ਕਈ ਆਈਪੀਐਸ, ਕਈ ਆਈਏਐਸ ਔਰ ਕਈ ਵੱਡੇ ਲੀਡਰ ਸੀਬੀਆਈ ਦੀ ਰਡਾਰ ਦੇ ਉੱਪਰ ਨੇ। ਉਹਨਾਂ ਦੀ ਕੱਲੀ ਕੱਲੀ ਮੂਵਮੈਂਟ ਸੀਬੀਆਈ ਦੇਖ ਰਹੀ ਹੈ। ਉਹ ਸੱਤਾਧਾਰੀ ਧਿਰ ਦੇ ਨਾਲ ਸੰਬੰਧਿਤ ਵੀ ਹੋ ਸਕਦੇ, ਉਹ ਹੋਰ ਪਾਰਟੀਆਂ ਦੇ ਲੀਡਰ ਵੀ ਹੋ ਸਕਦੇ।
रंग आठ लाख के साथ रंगे हाथ पकड़ा आप लोगों को।
ਕੋਈ ਭੁੱਲਰ ਹੋਣਾ ਦਾ ਰਿਸ਼ਤੇਦਾਰ ਕਿਸੇ ਮਹਿਕਮੇ ਦੇ ਵਿੱਚ ਵੱਡੇ ਅਹੁਦੇ ਤੇ ਹੈ, ਉਹ ਡੈਜ਼ੀਗਨੇਸ਼ਨ ਥਰੂ ਕੀ ਕੋਈ ਲਾਭ ਲਿਆ ਭੁੱਲਰ ਨੇ? ਕੀ ਉਹਨਾਂ ਦੀਆਂ ਕਾਲਾਂ ਤੇ ਗੱਲਬਾਤ ਹੁੰਦੀ ਸੀ? ਕੀ ਕੋਈ ਸੈਟਿੰਗ ਕਰੀ ਉਸ ਰਿਸ਼ਤੇਦਾਰ ਦੇ ਸਿਰ ਤੇ? ਕਿਉਂਕਿ ਉਹ ਰਿਸ਼ਤੇਦਾਰ ਕਿਹਾ ਜਾਂਦਾ ਹੈ ਕਿ ਬਹੁਤ Powerful ਪੋਸਟ ਦੇ ਉੱਪਰ ਹੈ। ਬਹੁਤ ਸਾਰੀਆਂ ਰਿਕਾਰਡਿੰਗਾਂ ਨੇ, ਉਹ ਡਿਵਾਈਸ ਦੇ ਵਿੱਚ ਕਿਹਦੇ ਕਿਹਦੇ ਨਾਲ ਗੱਲਬਾਤ ਕੀਤੀ। ਉਹ ਡਿਵਾਈਸ ਇਹ ਵੀ ਹੋ ਸਕਦਾ ਕਿ ਕੱਲ੍ਹ ਨੂੰ ਕੋਈ ਚਾਰ ਆਈਪੀਐਸ ਬੈਠੇ ਨੇ, ਉਹ ਮਹਿਫਲ ਦੇ ਵਿੱਚ ਡਿਵਾਈਸ ਪਿਆ ਹੋਵੇ। ਕੱਲ੍ਹ ਨੂੰ ਕੋਈ ਚਾਰ ਆਈਏਐਸ ਬੈਠੇ ਨੇ, ਉਹ ਮਹਿਫਲ ਦੇ ਵਿੱਚ ਉਹ ਡਿਵਾਈਸ ਪਿਆ ਹੋਵੇ। ਕੱਲ੍ਹ ਨੂੰ ਕੋਈ ਲੀਡਰਾਂ ਦੇ ਵਿੱਚ ਬੈਠਾ ਬੰਦਾ, ਉੱਥੇ ਉਹ ਸੀਬੀਆਈ ਦਾ ਡਿਵਾਈਸ ਪਿਆ ਹੋਵੇ। ਜਿੰਨੀਆਂ ਕਾਲਾਂ ਨੇ WhatsApp ਦੀਆਂ, ਜਿੰਨੀਆਂ ਕਾਲਾਂ ਟੈਲੀਗ੍ਰਾਮ ਦੀਆਂ, ਜਿੰਨੀਆਂ ਕਾਲਾਂ ਸਿਗਨਲ ਐਪ ਤੋਂ ਹੋਈਆਂ ਨੇ, ਕਿਹੜੇ ਅਫਸਰ ਨੂੰ ਹੋਈਆਂ, ਕਿਹੜੇ ਆਈਪੀਐਸ ਨਾਲ ਗੱਲਾਂ ਕੀਤੀਆਂ, ਕਿਹੜੇ ਆਈਏਐਸ ਨਾਲ ਗੱਲਾਂ ਹੋਈਆਂ ਨੇ, ਕਿਹੜੇ ਪੋਲੀਟੀਕਲ ਲੀਡਰਾਂ ਦੇ ਨਾਲ ਗੱਲਾਂ ਹੋਈਆਂ ਨੇ, ਕੀ ਕੋਈ ਸੈਟਲਮੈਂਟ ਦੀਆਂ ਗੱਲਾਂ ਹੋਈਆਂ। ਇੱਕ ਡਾਇਰੀ ਮਿਲੀ ਹੈ, ਇਹ ਡਾਇਰੀ ਦੇ ਵਿੱਚ ਕੀ ਕੁਛ ਹੈ, ਉਹ ਬਹੁਤ ਵੱਡੇ ਖੁਲਾਸੇ ਕਰੂਗੀ ਡਾਇਰੀ। ਕਿਹਾ ਜਾ ਰਿਹਾ ਕਿ ਭੁੱਲਰ ਹੋਣਾ ਦੇ ਕੋਲ ਵੀਹ ਦੇ ਕਰੀਬ ਲੋਕਰ ਨੇ ਔਰ ਇਹ ਲੋਕਰ ਕੋਈ ਕਿਸੇ ਦੇ ਨਾਮ ਤੇ ਹੈ, ਕੋਈ ਕਿਸੇ ਦੇ ਨਾਮ ਤੇ ਹੈ, ਤੇ ਇਹਨੇ ਚਾਬੀਆਂ ਮੰਗਵਾ ਲਈਆਂ ਗਈਆਂ ਨੇ। ਜਿਹੜੀਆਂ ਬੈਂਕਾਂ ਦੇ ਵਿੱਚ ਲੋਕਰ ਨੇ ਉਹਨਾਂ ਨੂੰ ਪਹਿਲਾਂ ਫੋਨ ਕਰ ਦਿੱਤੇ ਗਏ ਨੇ ਔਰ ਨਾਲ ਦੀ ਨਾਲ ਜਿਨ੍ਹਾਂ ਦੇ ਨਾਂ ਤੇ ਨੇ ਉਹਨਾਂ ਨੂੰ ਵੀ ਫੋਨ ਕਰ ਦਿੱਤੇ ਗਏ ਨੇ।
Pro Punjab T V ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਚਰਨਜੀਤ ਸਿੰਘ। DIG Harcharan Singh ਭੁੱਲਰ, ਖੈਰ ਹੁਣ DIG ਨਹੀਂ ਰਹੇ, ਮੁਅੱਤਲ ਕਰ ਦਿੱਤੇ ਗਏ ਨੇ, ਸਸਪੈਂਡ ਕਰ ਦਿੱਤੇ ਗਏ ਨੇ। ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਤਹਿਤ ਸੀਬੀਆਈ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਹੁਣ ਜੇਲ੍ਹ ਦੇ ਵਿੱਚ ਬੰਦ ਨੇ। ਖੈਰ ਇਸ ਮਾਮਲੇ ਦੇ ਵਿੱਚ ਬਹੁਤ ਖਬਰਾਂ ਸਾਹਮਣੇ ਆਈਆਂ, ਬਹੁਤ ਕੁਝ ਨਵਾਂ ਨਿਕਲ ਕੇ ਸਾਹਮਣੇ ਆਇਆ। ਖੈਰ ਹੁਣ ਹੋਰ ਕੀ ਕੁਝ ਅਪਡੇਟ ਹੈ, ਇਹ ਸਭ ਦੇ ਉੱਤੇ ਗੱਲਬਾਤ ਕਰਾਂਗੇ। ਪੱਤਰਕਾਰ ਮਨਦੀਪ ਚੋਤ ਮੇਰੇ ਨਾਲ ਹੋਣਗੇ ਤੇ ਉਹਨਾਂ ਤੋਂ ਜਾਣਾਂਗੇ ਕਿ ਆਖਰ ਇਸ ਮਾਮਲੇ ਦੇ ਵਿੱਚ ਹੋਰ ਕੀ ਅਪਡੇਟ ਹੈ। ਸੋ ਮਨਦੀਪ, DIG Harcharan Singh ਭੁੱਲਰ ਬਹੁਤ ਵੱਡਾ ਨਾਂ ਸੀ, ਜੋ ਉਹਨਾਂ ਦੇ ਫਾਦਰ ਦੀ ਗੱਲ ਕੀਤੀ ਜਾਵੇ ਪੰਜਾਬ ਤੇ ਡੀਜੀਪੀ ਵੀ ਰਹੇ। DIG Harcharan Singh ਭੁੱਲਰ ਵੀ ਵੱਡਾ ਚਰਚਾ ਦਾ ਵਿਸ਼ਾ ਬਣੇ ਰਹੇ, ਕਾਫੀ ਉਹਨਾਂ ਦੇ ਖਿਲਾਫ ਸ਼ਿਕਾਇਤਾਂ ਵੀ ਗਈਆਂ, ਪਰੰਤੂ ਇਸ ਵਾਰ ਸੀਬੀਆਈ ਦੇ ਵੱਲੋਂ ਸਕੰਜਾ ਕੱਸਿਆ ਗਿਆ। ਤੇ ਹੁਣ ਇਸ ਮਾਮਲੇ ਦੇ ਵਿੱਚ ਹੋਰ ਕੀ ਅਪਡੇਟ ਹੈ, ਕੀ ਕੁਝ ਨਵਾਂ ਹੈ?
ਸਭ ਤੋਂ ਪਹਿਲਾਂ ਤਾਂ ਚਰਨਜੀਤ, ਜਿਹੜਾ ਇਹ ਮਾਮਲਾ ਹੈ DIG ਭੁੱਲਰ ਵਾਲਾ, ਇਹ ਬੜਾ ਸਨਸਨੀਖੇਜ ਹੁੰਦਾ ਜਾ ਰਿਹਾ ਹੈਗਾ।
ਹੂੰ ਹੂੰ
ਕਈ ਵੱਡੇ ਨਾਂ, ਵੱਡੇ ਚਿਹਰੇ ਇਸ ਦੇ ਵਿੱਚ ਆਉਂਦੇ ਜਾ ਰਹੇ ਨੇ, ਸੀਬੀਆਈ ਦੀ ਰਡਾਰ ਤੇ ਨੇ।
ਹੂੰ
ਕਿਉਂਕਿ ਦੇਖੋ, ਸਭ ਤੋਂ ਪਹਿਲਾਂ ਜਦੋਂ ਸੀਬੀਆਈ, ਜਦੋਂ ਸੈਂਟਰਲ ਬਿਊਰੋ ਆਫ ਇਨਵੈਸਟੀਗੇਸ਼ਨ, ਜਦੋਂ ਅਜਿਹੀ ਇੰਨੀ ਵੱਡੀ ਏਜੰਸੀ ਇੰਟਰਵੈਂਸ਼ਨ ਕਰਦੀ ਹੈ ਕਿਸੇ ਮਾਮਲੇ ਦੇ ਵਿੱਚ ਸਟੇਟ ਦੇ ਵਿੱਚ ਜਾ ਕੇ, ਤਾਂ ਉਹ ਬਹੁਤ ਸਾਰੇ ਤੱਥਾਂ ਨੂੰ ਦੇਖਦੀ ਹੈ, ਬਹੁਤ ਸਾਰੇ ਤੱਥਾਂ ਦੇ ਵਿੱਚ ਤੁਸੀਂ ਦੇਖ ਲਓ ਕਿ ਸਭ ਤੋਂ ਵੱਡਾ ਤੱਥ ਜਿਹੜਾ ਹੈਗਾ, ਇੱਕ ਤਾਂ ਫਿਜ਼ੀਕਲ ਐਵੀਡੈਂਸ ਹੋ ਜਾਂਦੇ ਨੇ ਔਰ ਦੂਜੇ ਪਾਸੇ ਜਿਹੜੇ ਗੱਲ ਕਰਦੇ ਆਪਾਂ ਟੈਕਨੋਲੋਜੀ, ਟੈਕਨੋਲੋਜੀ ਸਭ ਤੋਂ ਵੱਡੀ ਚੀਜ਼ ਆ ਅੱਜ ਦੇ ਜ਼ਮਾਨੇ ਦੇ ਵਿੱਚ।
ਹੂੰ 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 ਹੂੰ
ਤੁਸੀਂ ਸੋਸ਼ਲ ਮੀਡੀਆ ਦੇਖ ਲਓ, ਤੁਸੀਂ ਬਹੁਤ ਸਾਰੀਆਂ ਇਲੈਕਟ੍ਰੋਨਿਕ ਚੀਜ਼ਾਂ ਦੇਖ ਲਓ ਜਿਹਦੇ ਥਰੂ ਜਿਹੜਾ ਇਨਵੈਸਟੀਗੇਸ਼ਨ ਅੱਜ ਕੱਲ੍ਹ ਚੱਲਦੀਆਂ ਨੇ।
ਜੀ
ਤਾਂ ਇਸ ਮਾਮਲੇ ਦੇ ਵਿੱਚ ਹੁਣ ਜੋ ਕੁਝ ਨਵਾਂ ਆ ਰਿਹਾ ਹੈਗਾ ਉਹ ਬਹੁਤ ਹੈਰਾਨ ਕਰ ਦੇਣ ਵਾਲਾ ਹੈਗਾ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ DIG ਜਿਹੜੇ ਹੁਣ ਸਸਪੈਂਡ ਕਰ ਦਿੱਤੇ ਗਏ ਨੇ, ਕਿਉਂਕਿ ਇੱਕ ਜਿਹੜਾ ਪ੍ਰੈਰੋਗੇਟਿਵ ਹੈ ਕਿ ਚੌਵੀ ਘੰਟੇ ਜਾਂ ਅਠਤਾਲੀ ਘੰਟੇ ਜਦੋਂ ਤੁਸੀਂ ਕਸਟਡੀ ਦੇ ਵਿੱਚ ਹੋ ਜਾਂਦੇ ਹੋ ਤਾਂ ਤੁਹਾਨੂੰ ਆਟੋਮੈਟਿਕਲੀ ਜਿਹੜਾ ਆਪਣੇ ਅਹੁਦੇ ਤੋਂ ਸਸਪੈਂਡ ਜਿਹੜਾ ਉਹ ਕਰ ਦਿੱਤਾ ਜਾਂਦਾ, ਮੁਅੱਤਲ ਕਰ ਦਿੱਤਾ ਜਾਂਦਾ। ਤਾਂ ਹਰਚਰਨ ਸਿੰਘ ਭੁੱਲਰ ਹੋਣਾ ਨੂੰ ਲੈ ਕੇ ਹੁਣ ਜੋ ਕੁਝ ਇਨਵੈਸਟੀਗੇਸ਼ਨ ਅੱਗੇ ਤੁਰੀ ਹੈ ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਨੇ।
ਹੂੰ
ਜਿਵੇਂ ਸਭ ਤੋਂ ਪਹਿਲਾਂ ਤਾਂ ਦੇਖੋ ਪ੍ਰਾਪਰਟੀ ਨੂੰ ਲੈ ਕੇ ਗੱਲ ਚੱਲੀ। ਹਰਚਰਨ ਸਿੰਘ ਭੁੱਲਰ ਹੋਣਾ ਨੇ ਇੱਕ ਤਾਂ ਜਿਹੜਾ ਹੁੰਦਾ ਹੈਗਾ ਕਿ ਤੁਸੀਂ ਡਾਕੂਮੈਂਟ ਆਪਣੇ ਦੇਣੇ ਹੁੰਦੇ ਨੇ ਪ੍ਰਾਪਰਟੀ ਨੂੰ ਲੈ ਕੇ ਗ੍ਰਹਿ ਮੰਤਰਾਲੇ ਨੂੰ, ਗ੍ਰਹਿ ਮੰਤਰਾਲੇ ਨੂੰ ਜਿਹੜੇ ਡਾਕੂਮੈਂਟ ਦਿੱਤੇ ਨੇ ਉਹਨਾਂ ਦੇ ਵਿੱਚ ਜੋ ਪ੍ਰਾਪਰਟੀਆਂ ਲਿਖੀਆਂ ਨੇ ਔਰ ਦੂਜੇ ਪਾਸੇ ਜਿਹੜੀਆਂ ਪ੍ਰਾਪਰਟੀਆਂ ਹੁਣ CBI ਨੇ ਖੰਗਾਲੀਆਂ ਨੇ ਉਹਨਾਂ ਦੇ ਵਿੱਚ ਬਹੁਤ ਫਰਕ ਹੈਗਾ।
ਹੂੰ ਹੂੰ ਹੂੰ
CBI ਦੇ ਵੱਲੋਂ ਜਿਹੜੀਆਂ ਪ੍ਰਾਪਰਟੀਆਂ ਖੰਗਾਲੀਆਂ ਗਈਆਂ ਉਹ ਤਾਂ ਕਿਹਾ ਜਾਂਦਾ ਕਿ ਪੰਤਾਲੀ ਪੰਜਾਹ ਤੋਂ ਵਧੇਰੇ ਨੇ, ਪਰ ਜਿਹੜੀਆਂ ਪ੍ਰਾਪਰਟੀਆਂ ਲਿਖਾਈਆਂ ਗਈਆਂ ਸੀ ਉਹ ਕਿਹਾ ਜਾਂਦਾ ਕਿ ਅੱਠ ਤੋਂ ਦਸ ਦੇ ਵਿਚਾਲੇ ਨੇ।
ਹੂੰ ਹੂੰ
ਤਾਂ ਤੁਸੀਂ ਇਹ ਫਰਕ ਦੇਖੋ ਕਿੰਨਾ ਜ਼ਿਆਦਾ ਹੈ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਜਦੋਂ ਤੁਸੀਂ ਇੰਨੇ ਵੱਡੇ ਉੱਚੇ ਅਹੁਦੇ ਦੇ ਉੱਪਰ ਰਹਿੰਦੇ ਹੋ ਤੁਹਾਡੀ ਜ਼ਿੰਮੇਵਾਰੀ ਬਹੁਤ ਵੱਧ ਜਾਂਦੀ ਹੈ।
ਹੂੰ
ਤੁਸੀਂ ਕਾਨੂੰਨ ਦੇ ਪਹਿਰੇਦਾਰ ਹੋ, ਤੁਸੀਂ ਲੋਕਾਂ ਨੂੰ ਇਨਸਾਫ ਦੇਣਾ ਤੇ ਲੋਕਾਂ ਦਾ ਜਿਹੜਾ ਤੁਹਾਡੇ ਪ੍ਰਤੀ ਸਤਿਕਾਰ ਹੁੰਦਾ, ਤੁਹਾਡੇ ਪ੍ਰਤੀ ਜਿਹੜਾ ਰਿਗਾਰਡ ਹੁੰਦਾ, ਉਹ ਵੀ ਉਦੋਂ ਵਧੂਗਾ ਜਦੋਂ ਤੁਸੀਂ ਉਹਨਾਂ ਨੂੰ ਨਿਆਂ ਦੇਣ ਦੇ ਵਿੱਚ ਸਫਲ ਹੋਵੋਗੇ।
ਜੀ ਹੂੰ
ਤਾਂ DIG ਜਿਹੜੇ ਹੁਣ ਸਸਪੈਂਡ ਕਰ ਦਿੱਤੇ ਗਏ ਨੇ ਹਰਚਰਨ ਸਿੰਘ ਭੁੱਲਰ, ਇਹ ਸਭ ਤੋਂ ਪਹਿਲਾਂ ਤਾਂ ਤੁਸੀਂ ਦੇਖੋ ਕਿ ਅੱਠ ਜ਼ਿਲ੍ਹਿਆਂ ਦੇ ਐਸਐਸਪੀ ਰਹੇ ਨੇ, ਜਿਨ੍ਹਾਂ ਦੇ ਵਿੱਚ ਸੰਗਰੂਰ, ਬਰਨਾਲਾ ਔਰ ਮੋਹਾਲੀ ਵੀ ਰਹੇ ਨੇ ਇਹ।
ਹੂੰ
ਤੇ ਸਭ ਤੋਂ ਵੱਡੀ ਗੱਲ ਤੁਸੀਂ ਇਹ ਦੇਖੋ ਕਿ ਜਦੋਂ DIG ਬਣ ਜਾਂਦੇ ਨੇ, ਕੁਛ ਕੁ ਨਾ ਚੀਜ਼ਾਂ ਚਰਨਜੀਤ ਪੰਜਾਬ ਦੇ ਵਿੱਚ ਅਜਿਹੇ ਏਰੀਏ ਨੇ ਜਿਨ੍ਹਾਂ ਦੇ ਉੱਪਰ ਹਰੇਕ ਕੋਈ ਅਫਸਰ ਆ ਕੇ ਲੱਗਣਾ ਚਾਹੁੰਦਾ, ਉਹ ਚਾਹੇ ਜ਼ੀਰਕਪੁਰ ਸਬ ਡਿਵੀਜ਼ਨ ਹੋਵੇ ਜਾਂ ਫਿਰ ਦੂਜੇ ਪਾਸੇ ਰਾਜਪੁਰਾ ਹੋਵੇ ਜਾਂ ਫਿਰ ਜਿਹੜਾ ਆਪਾਂ ਕਹਿ ਦਿੰਦੇ ਆ ਕਿ ਮੋਹਾਲੀ ਵਾਲਾ ਏਰੀਆ ਹੋਵੇ।
ਹੂੰ ਹੂੰ ਹੂੰ
ਹੁਣ ਮੋਹਾਲੀ ਦੇ ਵਿੱਚ ਕੀ ਹੈ ਦੇਖੋ, ਜਦੋਂ ਇੱਕ ਸਮੇਂ ਗੁੜਗਾਉਂ ਦਾ ਏਰੀਆ ਐਨ ਸੀ ਆਰ, ਜਦੋਂ ਇਹ ਨੋਇਡਾ, ਗੁੜਗਾਉਂ ਇਹ ਸਾਰਾ ਕੁਝ ਬਣ ਰਿਹਾ ਸੀ, ਜਦੋਂ ਡੀਐਲਐਫ ਉੱਥੇ ਕੱਟੇ ਜਾ ਰਹੇ ਸੀ, ਡੀਐਲਐਫ ਦੇ ਵੱਡੇ ਵੱਡੇ ਪ੍ਰੋਜੈਕਟਸ ਉੱਥੇ ਆ ਰਹੇ ਸੀ, ਕਰੋੜਾਂ ਦੇ ਵਿੱਚ ਜ਼ਮੀਨਾਂ ਦੇ ਭਾਅ ਹੋਏ। ਉਹ ਚੀਜ਼ ਅੱਜ ਕਿੱਥੇ ਹੋ ਰਹੀ ਹੈ? ਉਹ ਪੁਆਧ ਦੇ ਏਰੀਏ 'ਚ ਹੋ ਰਹੀ ਹੈ, ਉਹ ਹੋ ਰਹੀ ਹੈ ਮੋਹਾਲੀ ਦੇ ਵਿੱਚ, ਮੋਹਾਲੀ ਦੇ ਆਊਟਸਕਰਟਸ ਦੇ ਉੱਪਰ। ਚਾਹੇ ਤੁਸੀਂ
ਯਾਨੀ ਮੋਹਾਲੀ ਦਾ ਕਹਿ ਲਈਏ ਜਾਂ ਫਿਰ ਇਹ ਕਹਿ ਲਈਏ ਕਿ ਪੰਜਾਬ ਦਾ ਜਿਹੜਾ ਦਿਲ ਹੈ, ਰੀਅਲ ਸਟੇਟ ਦਾ ਸਭ ਤੋਂ ਮਹਿੰਗਾ ਏਰੀਆ ਇਹੀ ਮੰਨਿਆ ਜਾਂਦਾ।
ਹੂੰ ਹੂੰ ਬਿਲਕੁਲ
ਜ਼ੀਰਕਪੁਰ ਦੀ ਗੱਲ ਕੀਤੀ ਜਾਵੇ, ਮੋਹਾਲੀ ਦੀ ਗੱਲ ਕੀਤੀ ਜਾਵੇ, ਖਰੜ ਦੀ ਗੱਲ ਕੀਤੀ ਜਾਵੇ, ਤੇ ਇਸੇ ਏਰੀਏ ਦੇ ਵਿੱਚ ਅੱਜ ਕੱਲ DIG ਤੈਨਾਤ ਕੀਤੇ ਗਏ ਸੀ, ਰੋਪੜ ਰੇਂਜ ਸੀ।
ਹੂੰ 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 ਰੋਪੜ ਰੇਂਜ ਦੇ ਵਿੱਚ ਸਾਰਾ ਕੁਝ ਆ ਜਾਂਦਾ। ਇਹਦੇ ਵਿੱਚ ਇੱਕ ਦੇਖੋ ਤੁਸੀਂ ਮਲਾਈ ਵਰਗਾ ਸ਼ਹਿਰ ਮੋਹਾਲੀ ਤੁਹਾਡਾ ਆ ਗਿਆ, ਖਰੜ ਤੁਹਾਡਾ ਆ ਗਿਆ, ਦੂਜੇ ਪਾਸੇ ਫਤਿਹਗੜ੍ਹ ਸਾਹਿਬ ਆ ਗਿਆ।
ਹੂੰ
ਫਤਿਹਗੜ੍ਹ ਸਾਹਿਬ ਦਾ ਕੀ ਕਾਰਨ ਹੈ? ਫਤਿਹਗੜ੍ਹ ਸਾਹਿਬ ਦੇ ਅੰਡਰ ਆਉਂਦਾ ਹੈ ਮੰਡੀ ਗੋਬਿੰਦਗੜ੍ਹ।
ਹੂੰ
ਮੰਡੀ ਗੋਬਿੰਦਗੜ੍ਹ ਸਾਡੇ ਪੰਜਾਬ ਦਾ ਲੋਹੇ ਦਾ ਹੱਬ ਹੈ।
ਹੂੰ
ਕਿਸੇ ਸਮੇਂ ਏਸ਼ੀਆ ਦੇ ਵਿੱਚ ਮੰਨੀ ਪਰਮੰਨੀ ਮੰਡੀ ਹੁੰਦੀ ਸੀ ਲੋਹੇ ਦੀ, ਮੰਡੀ ਗੋਬਿੰਦਗੜ੍ਹ ਦੇ ਵਿੱਚ।
ਹੂੰ ਹੂੰ
ਜਿਹੜੇ ਉੱਥੋਂ ਦੇ ਲੋਹੇ ਦੇ ਨਾਲ ਸੰਬੰਧਿਤ ਕਾਰੋਬਾਰੀ ਨੇ, ਚਾਹੇ ਕੋਈ ਕਬਾੜੀ ਹੈ, ਚਾਹੇ ਕੋਈ ਸਕ੍ਰੈਪ ਦਾ ਬਿਜ਼ਨਸ ਕਰਦਾ, ਸਕ੍ਰੈਪ ਦਾ ਬਿਜ਼ਨਸ ਬਹੁਤ ਵੱਡਾ ਬਿਜ਼ਨਸ ਹੁੰਦਾ। ਤਾਂ ਇਸ ਮਾਮਲੇ ਦੇ ਵਿੱਚ ਵੀ ਅਸੀਂ ਦੇਖਿਆ ਜੋ ਆਕਾਸ਼ ਬੱਤਾ ਨਾਲ ਹੋਇਆ, ਉਹ ਆਪ ਵੀ ਕੋਈ ਜਿਹੜਾ ਬਹੁਤਾ ਦੁੱਧ ਧੋਤਾ ਨਹੀਂ ਹੈ। ਆਕਾਸ਼ ਬੱਤਾ ਵੀ ਤੁਸੀਂ ਦੇਖੋ ਕਿ ਚੋਰੀ ਦੀਆਂ ਜਿਹੜੀਆਂ ਕਿਹਾ ਜਾਂਦਾ ਕਿ ਚਾਸੀ ਨੰਬਰ ਬਦਲ ਕੇ ਕਿਵੇਂ ਮਹਿੰਗੀਆਂ ਗੱਡੀਆਂ, ਲਗਜ਼ਰੀਆਂ ਗੱਡੀਆਂ ਨੂੰ ਅੱਗੇ ਵੇਚਿਆ। ਖੈਰ ਉਹ ਅਲੱਗ ਚੀਜ਼ ਹੈ। ਹੁਣ ਜਿਹੜਾ ਸੀਬੀਆਈ ਇਨਵੈਸਟੀਗੇਸ਼ਨ ਕਰ ਰਹੀ ਹੈ, ਸੀਬੀਆਈ ਹੁਣ ਇਹ ਚੀਜ਼ਾਂ ਦੇਖ ਰਹੀ ਹੈ ਕਿ ਇੱਕ ਤਾਂ ਦੋਨੋਂ ਫੋਨ, ਦੋ ਫੋਨ ਸੀ ਹਰਚਰਨ ਸਿੰਘ ਭੁੱਲਰ ਹੋਣਾ ਦੇ, ਉਹ ਸੀਬੀਆਈ ਦੇ ਕੋਲ ਨੇ, ਇੱਕ ਫੋਨ ਕਿਰਸਾਨੂ ਦਾ ਸੀ, ਉਹ ਵੀ ਸੀਬੀਆਈ ਦੇ ਕੋਲ ਹੈ। ਸਭ ਤੋਂ ਪਹਿਲਾਂ ਤਾਂ ਉਹ ਚੀਜ਼ਾਂ ਦੇਖੀਆਂ ਜਾਣਗੀਆਂ ਕਿ ਫੋਨਾਂ ਦੇ ਵਿੱਚ ਕਿਹਦੇ ਨਾਲ ਗੱਲਬਾਤ ਹੁੰਦੀ ਸੀ, ਕਿਹਦੇ ਨਾਲ ਚੈਟ ਹੁੰਦੀ ਸੀ, ਕਿਹਨੂੰ ਵੱਖੋ ਵੱਖਰੀਆਂ ਐਪਾਂ ਦੇ ਉੱਪਰ ਕਾਲ ਲਗਾਈ ਜਾਂਦੀ ਸੀ। ਕਿਉਂਕਿ ਅੱਜ ਕੱਲ੍ਹ ਚਰਨਜੀਤ ਦੇਖੋ ਬਹੁਤ ਕੁਝ ਚੱਲ ਪਿਆ। ਅੱਜ ਕੱਲ੍ਹ ਕੀ ਚੱਲਿਆਗਾ ਕਿ ਜੇ ਤੁਸੀਂ ਕਾਲ ਤੇ ਗੱਲ, ਵੈਸੇ ਤਾਂ ਇਹ ਸਾਰੇ ਅਫਸਰ ਜਿਹੜੇ ਨੇ ਨਾ, ਇਹ ਕਾਲਾਂ ਤੇ ਗੱਲ ਕਰਨੀ ਹੋਵੇ ਤੇ ਫੋਨ ਨਹੀਂ ਲਾਉਂਦੇ। ਇਹ ਕੀ ਕਰਦੇ ਨੇ, ਕੋਈ WhatsApp WhatsApp ਜਰੀਏ ਕਰਦਾ ਕਾਲ, ਕੋਈ ਸਿਗਨਲ ਜਰੀਏ ਕਰਦਾ, ਕੋਈ ਟੈਲੀਗ੍ਰਾਮ ਜਰੀਏ ਕਰਦਾ। ਕਿਉਂ ਹਰੇਕ ਨੂੰ ਹੁੰਦਾ ਕਿ ਸਾਡੀ ਕਾਲ ਜਿਹੜੀ ਹੈ ਟਰੇਸ ਨਾ ਹੋ ਜੇ ਜਾਂ ਸਾਡੀ ਕੋਲ ਟੈਪ ਨਾ ਹੋ ਜੇ। ਪਰ ਸੀਬੀਆਈ ਨੇ ਸਭ ਤੋਂ ਪਹਿਲਾਂ ਪ੍ਰਾਈਮਾ ਫੇਸੀ ਦੇ ਵਿੱਚ ਇਹੀ ਚੀਜ਼ ਕੀਤੀ ਕਿ WhatsApp company ਨੂੰ ਲਿਖ ਕੇ ਭੇਜਿਆ ਕਿ ਸਾਨੂੰ ਆਹ ਨੰਬਰਾਂ ਦੀ WhatsApp calling detail ਚਾਹੀਦੀ ਹੈ, ਟੈਲੀਗ੍ਰਾਮ ਨੂੰ ਭੇਜਿਆ ਔਰ ਸਿਗਨਲ ਐਪ ਨੂੰ ਭੇਜਿਆ। ਤਾਂ ਫਿਰ ਜਦੋਂ ਕੋਈ ਅਫੀਸ਼ੀਅਲ ਤੌਰ ਦੇ ਉੱਪਰ ਇਹ ਮੇਲ ਜਾਂਦੀ ਹੈ ਤਾਂ ਫਿਰ ਉਹ ਸਾਰੀਆਂ ਐਪਸ ਅਲਾਉ ਕਰਦੀਆਂ ਨੇ। ਤਾਂ ਉਹਨਾਂ ਸਾਰਿਆਂ ਨੇ ਅਲਾਉ ਕੀਤਾ। ਟੈਲੀਗ੍ਰਾਮ ਦੀ ਜਿੰਨੀ ਚੈਟ ਹੈ, ਜਿੰਨੀ ਚੈਟ ਸਿਗਨਲ ਦੀ ਹੈ, ਜਿੰਨੀ ਚੈਟ WhatsApp ਦੀ ਹੈ, ਜਿੰਨੀਆਂ ਕਾਲਾਂ ਨੇ WhatsApp ਦੀਆਂ, ਜਿੰਨੀਆਂ ਕਾਲਾਂ ਟੈਲੀਗ੍ਰਾਮ ਦੀਆਂ, ਜਿੰਨੀਆਂ ਕਾਲਾਂ ਸਿਗਨਲ ਐਪ ਤੋਂ ਹੋਈਆਂ ਨੇ, ਕਿਹੜੇ ਅਫਸਰ ਨੂੰ ਹੋਈਆਂ, ਕਿਹੜੇ ਆਈਪੀਐਸ ਨਾਲ ਗੱਲਾਂ ਕੀਤੀਆਂ, ਕਿਹੜੇ ਆਈਏਐਸ ਨਾਲ ਗੱਲਾਂ ਹੋਈਆਂ ਨੇ, ਕਿਹੜੇ ਪੋਲੀਟੀਕਲ ਲੀਡਰਾਂ ਦੇ ਨਾਲ ਗੱਲਾਂ ਹੋਈਆਂ ਨੇ, ਕੀ ਕੋਈ ਸੱਤਾਧਾਰੀ ਧਿਰ ਦਾ ਸੀ, ਕੀ ਕੋਈ ਵਿਰੋਧੀ ਧਿਰ ਦਾ ਸੀ, ਇਹ ਸਾਰਾ ਕੁਝ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ। ਸੀਬੀਆਈ ਸਾਰਾ ਕੁਝ ਦੇਖ ਰਹੀ ਹੈ। ਔਰ ਜਦੋਂ ਸੀਬੀਆਈ ਚਰਨਜੀਤ ਇਹ ਸਭ ਕੁਝ ਦੇਖਦੀ ਹੈ ਨਾ, ਤਾਂ ਉਹਦੇ ਵਿੱਚ ਦੋ ਤਿੰਨ ਚੀਜ਼ਾਂ ਹੋਰ ਹੁੰਦੀਆਂ। ਸਭ ਤੋਂ ਪਹਿਲਾਂ ਤੁਸੀਂ ਦੇਖੋ ਸੈਂਟਰਲ ਏਜੰਸੀ ਨੇ ਕੁਝ ਚੀਜ਼ਾਂ ਹੁੰਦੀਆਂ ਨੇ ਕੋਰਟ ਦੇ ਵਿੱਚ ਕਿ ਅਲੱਗ-ਅਲੱਗ ਚੀਜ਼ਾਂ ਦਾ ਆਪਣਾ ਹੀ ਮਹੱਤਵ ਹੁੰਦਾ ਕੋਰਟ ਦੇ ਵਿੱਚ। ਕੋਰਟ ਦੇ ਵਿੱਚ ਤੁਸੀਂ ਸਬੂਤ ਜਿਹੜੇ ਨੇ ਉਹ ਬਹੁਤ ਦੇਖ ਕੇ ਰੱਖਣੇ ਪੈਂਦੇ ਨੇ ਕਿ ਕੀ ਇਹ ਐਡਮਿਸੇਬਲ ਸਬੂਤ ਨੇ, ਯਾਨੀ ਕਿ ਐਡਮਿਸੇਬਲ ਦਾ ਮਤਲਬ ਹੁੰਦਾ ਮੰਨਣਯੋਗ, ਕੀ ਇਹ ਮੰਨਣਯੋਗ ਸਬੂਤ ਨੇ ਐਵੀਡੈਂਸ, ਕੀ ਇਹ ਪ੍ਰਵਾਨ ਚੜਨਗੇ ਕੋਰਟ ਦੇ ਵਿੱਚ ਜਾ ਕੇ ਜਾਂ ਨਹੀਂ ਚੜਨਗੇ। ਤੇ ਸੀਬੀਆਈ ਨੇ ਸਭ ਕੁਝ ਆਪਦਾ ਪੱਕੇ ਪੈਰੀ ਕੰਮ ਕੀਤਾ ਕਿਹਾ ਯਾਰ ਇਸ ਵਾਰ। ਔਰ ਹੁਣ ਤੁਸੀਂ ਦੇਖੋ ਕਿ ਇਸ ਦੇ ਨਾਲ ਜੁੜੀਆਂ ਚੀਜ਼ਾਂ, ਇੱਕ ਡਿਵਾਈਸ ਹੁੰਦਾ, ਇੱਕ ਇਲੈਕਟ੍ਰੋਨਿਕ ਡਿਵਾਈਸ ਜਿਹੜਾ ਹੈ ਉਹ ਸੀਬੀਆਈ ਆਪ ਦਿੰਦੀ ਹੈਗੀ, ਔਰ ਉਹਦੇ ਥਰੂ ਜਿਵੇਂ ਆਪਾਂ ਕਹਿੰਦੇ ਨਾ ਕਿ ਸਟਿੰਗ ਆਪਰੇਸ਼ਨ ਹੋਣਾ, ਸਟਿੰਗ ਆਪਰੇਸ਼ਨ ਦੇ ਵਿੱਚ ਵੱਖੋ ਵੱਖ ਅੱਜ ਕੱਲ੍ਹ ਪੁਰਜੇ ਆ ਗਏ ਨੇ, ਕੋਈ ਪੈਨ ਦੇ ਉੱਪਰ ਹੀ ਕੈਮਰਾ ਆ ਗਿਆ, ਕੋਈ ਘੜੀਆਂ ਦੇ ਵਿੱਚ ਕੈਮਰਾ ਆ ਗਿਆ, ਰਿਕਾਰਡਿੰਗ ਵੀ ਹੋ ਜਾਂਦੀ ਹੈ, ਸਭ ਕੁਝ ਪਤਾ ਲੱਗ ਜਾਂਦਾ।
ਜੀ।
ਤਾਂ ਸੀਬੀਆਈ ਦੇ ਵੱਲੋਂ ਕਿਹਾ ਜਾ ਰਿਹਾ ਕਿ ਇੱਕ ਡਿਵਾਈਸ ਵੀ ਦਿੱਤਾ ਗਿਆ ਸੀ, ਔਰ ਜਿਹੜੇ ਡਿਵਾਈਸ ਦੇ ਵਿੱਚ ਬਹੁਤ ਸਾਰੀਆਂ ਕਾਲਾਂ ਨੇ, ਬਹੁਤ ਸਾਰੀਆਂ ਰਿਕਾਰਡਿੰਗਾਂ ਨੇ, ਉਹ ਡਿਵਾਈਸ ਦੇ ਵਿੱਚ ਕਿਹਦੇ ਕਿਹਦੇ ਨਾਲ ਗੱਲਬਾਤ ਕੀਤੀ। ਉਹ ਡਿਵਾਈਸ ਇਹ ਵੀ ਹੋ ਸਕਦਾ ਕਿ ਕੱਲ੍ਹ ਨੂੰ ਕੋਈ ਚਾਰ ਆਈਪੀਐਸ ਬੈਠੇ ਨੇ, ਉਹ ਮਹਿਫਲ ਦੇ ਵਿੱਚ ਡਿਵਾਈਸ ਪਿਆ ਹੋਵੇ, ਕੱਲ੍ਹ ਨੂੰ ਕੋਈ ਚਾਰ ਆਈਏਐਸ ਬੈਠੇ ਨੇ, ਉਹ ਮਹਿਫਲ ਦੇ ਵਿੱਚ ਉਹ ਡਿਵਾਈਸ ਪਿਆ ਹੋਵੇ। ਕੱਲ੍ਹ ਨੂੰ ਕੋਈ ਲੀਡਰਾਂ ਦੇ ਵਿੱਚ ਬੈਠਾ ਬੰਦਾ, ਉੱਥੇ ਉਹ ਸੀਬੀਆਈ ਦਾ ਡਿਵਾਈਸ ਪਿਆ ਹੋਵੇ, ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ। ਤਾਂ ਉਹ ਚੀਜ਼ਾਂ ਉਹ ਡਿਵਾਈਸ ਦੇ ਵਿੱਚ ਉਹ ਐਡਮਿਸੇਬਲ ਐਵੀਡੈਂਸ ਹੈ ਜਿਹੜਾ ਉਸ ਦੇ ਵਿੱਚ ਰਿਕਾਰਡਿੰਗਾਂ ਹੋਣਗੀਆਂ, ਕੀ ਕੀ ਗੱਲਾਂ ਚੱਲ ਰਹੀਆਂ ਨੇ, ਕੀ ਕੀ ਗੱਲਾਂ ਕਰ ਰਹੇ ਨੇ, ਕਿਹਦੇ ਕਿਹਦੇ ਬਾਰੇ ਗੱਲਾਂ ਕਰ ਰਹੇ ਨੇ, ਉਹ ਸਾਰਾ ਕੁਝ ਰਿਕਾਰਡ ਹੋ ਗਿਆ ਔਰ ਉਹ ਸਾਰਾ ਕੁਝ ਜਿਹੜਾ ਉਹ ਐਵੀਡੈਂਸ ਜਿਹੜਾ ਹੈਗਾ, ਉਹ ਡਿਵਾਈਸ ਵਾਲਾ ਐਵੀਡੈਂਸ ਜਿਹੜਾ ਉਹ ਸੀਬੀਆਈ ਵੇਖ ਰਹੀ ਹੈ, ਸੁਣ ਰਹੀ ਹੈ ਲਗਾਤਾਰ।
ਹਾਲਾਂਕਿ ਗੱਲ ਉਸ ਪਾਸੇ ਤੁਰ ਰਹੀ ਹੈ ਕਿ ਇਸ ਦਾਇਰੇ ਦੇ ਵਿੱਚ ਹੋਰ ਵੀ ਕਈ ਵੱਡੀਆਂ ਮੱਛੀਆਂ ਆਉਣਗੀਆਂ, ਵੱਡੇ ਅਫਸਰ ਵੀ ਆ ਸਕਦੇ ਨੇ ਜਾਂ ਫਿਰ ਕੁਝ ਹੋਰ ਵੀ ਆ ਸਕਦਾ, ਕੁਝ ਵੱਡੇ ਲੀਡਰਾਂ ਦੀ ਵੀ ਗੱਲ ਹੋ ਸਕਦੀ ਹੈ। ਖੈਰ, ਲੱਗਦਾ ਹੈ ਕਿ ਸੀਬੀਆਈ ਦੇ ਵੱਲੋਂ ਜਿਸ ਤਰ੍ਹਾਂ ਉਹ ਸਭ ਨੂੰ ਖੰਗਾਲਿਆ ਜਾ ਰਿਹਾ, ਉਸ ਡਿਵਾਈਸ ਦੀ ਗੱਲ ਕੀਤੀ ਜਾ ਰਹੀ ਹੈ, ਉਹਨਾਂ ਦੇ ਫੋਨ ਕਾਲ ਦੀ ਗੱਲ ਕੀਤੀ ਜਾ ਰਹੀ ਹੈ, ਉਹਨਾਂ ਦੀ ਜਿਹੜੀਆਂ ਡਿਟੇਲਸ ਹੈ ਉਹਨਾਂ ਦੀ ਗੱਲ ਕੀਤੀ ਜਾ ਰਹੀ ਹੈ ਕਿ ਇਸ ਕੇਸ ਦੇ ਵਿੱਚ ਹੋਰ ਨਵਾਂ ਮੋੜ ਆ ਸਕਦਾ, ਕੋਈ ਵੱਡੇ ਨਾਂ ਹੋਰ ਆ ਸਕਦੇ ਨੇ।
ਦੇਖੋ ਚਰਨਜੀਤ, ਜਦੋਂ ਇਹੋ ਜਿਹਾ ਕੋਈ ਮਾਮਲਾ ਹੁੰਦਾ ਹੈ, ਏਡੇ ਵੱਡੇ ਰੈਂਕ ਦੇ ਅਧਿਕਾਰੀ ਨੂੰ ਫੜਨਾ, DIG ਰੈਂਕ ਸੀ, ਕੋਈ ਛੋਟਾ ਮੋਟਾ ਰੈਂਕ ਨਹੀਂ ਸੀਗਾ।
ਹੂੰ
ਜਦੋਂ ਇਹੋ ਜਿਹੇ ਅਧਿਕਾਰੀ ਨੂੰ ਤੁਸੀਂ ਫੜਨਾ ਤਾਂ ਫਿਰ ਬਹੁਤ ਚੀਜ਼ਾਂ ਚਾਹੀਦੀਆਂ ਨੇ।
ਹੂੰ
ਬਹੁਤ ਚੀਜ਼ਾਂ ਦੇ ਵਿੱਚ ਇਹ ਵੀ ਆ ਜਾਂਦਾ ਕਿ ਉਹਦਾ ਆਵਾ ਮੰਡਲ ਵੀ ਬਹੁਤ ਵੱਡਾ ਹੋਣਾ ਨਾ ਬੰਦੇ ਦਾ, ਫਿਰ ਉਹਦੀਆਂ ਮਹਿਫਲਾਂ ਦੇ ਵਿੱਚ ਉੱਠਣਾ ਬਹਿਣਾ, ਉਹ ਵੀ ਬਹੁਤ ਵੱਡੇ ਬੰਦਿਆਂ ਦੇ ਵਿੱਚ ਬਹਿੰਦਾ ਹੋਣਾ ਨਾ ਫਿਰ DIG ਰੈਂਕ ਦਾ ਅਧਿਕਾਰੀ ਤਾਂ। ਤਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਵੀ ਦੇਖੀਆਂ ਜਾ ਰਹੀਆਂ ਨੇ ਔਰ ਕਿਹਾ ਜਾ ਰਿਹਾ ਹੈਗਾ ਕਿ ਬਹੁਤ ਸਾਰੇ ਨਾਂ ਇਸ ਦੇ ਵਿੱਚ ਸ਼ਾਮਲ ਨੇ। ਕਈ ਆਈਪੀਐਸ ਅਧਿਕਾਰੀਆਂ ਦੇ ਨਾਂ ਵੀ ਸ਼ਾਮਲ ਦੱਸਿਆ ਜਾ ਰਿਹਾ ਹੈਗਾ, ਕਈ ਆਈਏਐਸ ਅਧਿਕਾਰੀਆਂ ਦਾ ਵੀ ਨਾਂ ਆ ਸਕਦਾ ਹੈਗਾ, ਕਈ ਆਈਪੀਐਸ ਅਧਿਕਾਰੀਆਂ ਦਾ ਵੀ ਨਾਂ ਆ ਸਕਦਾ, ਕਈ ਲੀਡਰਾਂ ਦਾ ਨਾਂ ਵੀ ਆ ਸਕਦਾ, ਚਾਹੇ ਫਿਰ ਉਹ ਲੀਡਰ ਸੱਤਾਧਾਰੀ ਧਿਰ ਦੇ ਹੋਣ ਜਾਂ ਫਿਰ ਉਹ ਲੀਡਰ ਵਿਰੋਧੀ ਧਿਰ ਦੇ ਹੋਣ ਜਾਂ ਫਿਰ ਉਹ ਹੋਰ ਪਾਰਟੀਆਂ ਦੇ ਹੋਣ। ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ, ਜਾਣੀ ਕਿ ਕੁੱਲ ਮਿਲਾ ਕੇ ਹੈ ਕਿ Powerful ਬੰਦੇ ਰਡਾਰ ਦੇ ਉੱਪਰ ਨੇ ਸੀਬੀਆਈ ਦੀ ਭੁੱਲਰ ਵਾਲੇ ਮਾਮਲੇ ਦੇ ਵਿੱਚ। ਤਾਂ ਹੁਣ ਉਹ ਇੰਨਾ ਜ਼ਿਆਦਾ ਖੌਫ ਪਿਆ ਪਿਆ, ਕਿਹਾ ਜਾ ਰਿਹਾ ਕਿ ਇੱਕ ਦੋ ਦਿਨ ਤਾਂ ਉਹ ਆਪਣੇ ਘਰਾਂ ਦੇ ਵਿੱਚ ਵੀ ਨਹੀਂ ਸੁੱਤੇ। ਕੋਈ ਆਪਣੇ ਰਿਸ਼ਤੇਦਾਰਾਂ ਦੇ ਘਰੇ ਸੌਂ ਗਿਆ, ਕੋਈ ਅੱਧੀ ਰਾਤ ਨੂੰ ਫੋਨ ਲਾ ਕੇ ਪੁੱਛਦਾ ਕਿਸੇ ਨੂੰ, ਉੱਗ ਸੁੱਗ ਲੈਂਦੇ ਨੇ ਨਾ ਕਿ ਅੱਜ ਤਾਂ ਨਹੀਂ ਸਾਡੇ ਕੋਈ ਰੇਡ ਹੋ ਜੂ। ਕੋਈ ਕਿਸੇ ਅੱਜ ਦੋਸਤ ਨੂੰ ਪੁੱਛਦਾ, ਕੋਈ ਆਪਦੇ ਸੋਰਸ ਨੂੰ ਪੁੱਛਦਾ ਕਿ ਭਾਈ ਸਾਡਾ ਤਾਂ ਕੋਈ ਨਾਂ ਨਹੀਂ ਆ ਰਿਹਾ, ਸਾਡੇ ਤਾਂ ਨਹੀਂ ਘਰੇ ਆ ਜਾਓਗੇ ਕਿਤੇ। ਤਾਂ ਉਹ ਸਾਰਾ ਕੁਝ ਸੈਟਲਮੈਂਟਾਂ ਅੱਗੇ ਦੀ ਅੱਗੇ ਚੱਲ ਰਹੀਆਂ। ਜਿਵੇਂ ਆਪਾਂ ਡਿਵਾਈਸ ਦੀ ਗੱਲ ਕੀਤੀ ਹੈ, ਉਹ ਡਿਵਾਈਸ ਦੇ ਵਿੱਚ ਕੀ ਗੱਲਾਂ ਸੀ, ਕੀ ਕੀ ਗੱਲਾਂ ਹੋਈਆਂ, ਕੀ ਕੋਈ ਸੈਟਲਮੈਂਟ ਦੀਆਂ ਗੱਲਾਂ ਹੋਈਆਂ, ਕਿਸੇ ਨਾਲ ਸੈਟਲਮੈਂਟ ਕਰਾਉਣੀ ਸੀ, ਕੋਈ ਕੰਮ ਨੂੰ ਲੈ ਕੇ ਸੈਟਲਮੈਂਟ ਕਰਨੀ ਸੀ ਜਾਂ ਕੀ ਗੱਲਾਂ ਸੀ, ਉਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਵੀ ਰਿਕਾਰਡ ਦਾ ਪਾਰਟ, ਹੁਣ ਇਨਵੈਸਟੀਗੇਸ਼ਨ ਦਾ ਪਾਰਟ ਜਿਹੜਾ ਉਹ ਬਣ ਗਈਆਂ। ਯਾਦ ਕਰੋ ਜਦੋਂ ਰਵੀ ਸਿੱਧੂ ਦਾ ਮਾਮਲਾ ਹੋਇਆ ਸੀ ਕੈਪਟਨ ਸਰਕਾਰ ਵੇਲੇ, ਬਹੁਤ ਚਰਚਾ ਦਾ ਵਿਸ਼ਾ ਬਣਿਆ ਸੀ ਤੇ ਉਦੋਂ ਵੀ ਸੀਬੀਆਈ ਨੇ ਡਿਟੇਲ ਪੂਰੀ ਲੱਭੀ ਸੀ, ਸੀਬੀਆਈ ਇਨਵੈਸਟੀਗੇਸ਼ਨ ਕਰ ਰਹੀ ਸੀ ਉਸ ਮਾਮਲੇ ਦੀ। ਔਰ ਜਦੋਂ ਸੀਬੀਆਈ ਫਿਰ ਵਿੱਚ ਪੈਂਦੀ ਹੈ ਨਾ, ਸੀਬੀਆਈ ਫਿਰ ਕੱਚੇ ਪੈਰੀ ਨਹੀਂ ਪੈਂਦੀ, ਉਹ ਪੱਕੇ ਪੈਰੀ ਪੈਂਦੀ ਹੈਗੀ। ਤਾਂ ਹੀ ਹੁਣ ਪੂਰੀਆਂ ਗੱਲਾਂ ਚੱਲ ਰਹੀਆਂ। ਹੁਣ ਇੱਕ ਹੋਰ ਕੀ ਗੱਲ ਚੱਲੀ ਹੈ ਲੋਕਰਾਂ ਦੀ। ਕਿਹਾ ਜਾ ਰਿਹਾ ਕਿ ਭੁੱਲਰ ਹੋਣਾ ਦੇ ਕੋਲ ਵੀਹ ਦੇ ਕਰੀਬ ਲੋਕਰ ਨੇ ਔਰ ਇਹ ਲੋਕਰ ਕੋਈ ਕਿਸੇ ਦੇ ਨਾਮ ਤੇ ਹੈ, ਕੋਈ ਕਿਸੇ ਦੇ ਨਾਮ ਤੇ ਹੈ, ਕੋਈ ਕਿਸੇ ਦੇ ਨਾਮ ਤੇ ਹੈਗਾ।
ਹੂੰ ਹੂੰ
ਹੁਣ ਕੱਲ ਨੂੰ ਇਹ ਲੋਕਰ ਜਦੋਂ ਖੁੱਲਣਗੇ ਤਾਂ ਇਹਨਾਂ ਚਾਬੀਆਂ ਮੰਗਵਾ ਲਈਆਂ ਗਈਆਂ ਨੇ। ਸਾਰਿਆਂ ਬੈਂਕਾਂ ਦੇ ਵਿੱਚ, ਜਿੰਨੇ ਜਿਹੜੀਆਂ ਬੈਂਕਾਂ ਦੇ ਵਿੱਚ ਲੋਕਰ ਨੇ, ਉਹਨਾਂ ਨੂੰ ਪਹਿਲਾਂ ਫੋਨ ਕਰ ਦਿੱਤੇ ਗਏ ਨੇ ਔਰ ਨਾਲ ਦੀ ਨਾਲ ਜਿਨ੍ਹਾਂ ਦੇ ਨਾਂ ਤੇ ਨੇ ਉਹਨਾਂ ਨੂੰ ਵੀ ਫੋਨ ਕਰ ਦਿੱਤੇ ਗਏ ਨੇ ਕਿ ਭਾਈ ਫਲਾਨੀ ਤਰੀਕ ਨੂੰ ਇੱਥੇ ਆ ਜਿਓ, ਫਲਾਨੀ ਤਰੀਕ ਨੂੰ ਆਹ ਬੈਂਕ 'ਚ ਆ ਜਿਓ। ਔਰ ਉੱਥੇ ਜਾ ਕੇ ਦੇਖਣਾ ਹੋਊਗਾ, ਜਦੋਂ ਲੋਕਰ ਖੁੱਲਣਗੇ ਤੁਸੀਂ ਦੇਖੋ ਕਿ ਕਿੰਨਾ ਉਸ ਦੇ ਵਿੱਚ ਕੈਸ਼ ਹੋ ਸਕਦਾ ਹੈ, ਕੀ ਉਸ ਦੇ ਵਿੱਚ ਹੋ ਸਕਦਾ ਹੈ। ਅਸੀਂ ਨਹੀਂ ਕਹਿੰਦੇ ਕਿ ਉੱਥੇ ਕੋਈ ਵੀਹ ਪੱਚੀ ਕਰੋੜ ਪਿਆ ਹੋਊਗਾ, ਇਹ ਤਾਂ ਦੇਖਣ ਦਾ ਬਣੂਗਾ ਨਾ ਉਹਦੇ ਕਿੱਦਾਂ ਕਿੰਨਾ ਬਣਦਾ ਹੈਗਾ। ਕਿਉਂਕਿ ਜਦੋਂ ਰਵੀ ਸਿੱਧੂ ਵਾਲਾ ਮਾਮਲਾ, ਮੈਂ ਕਿਉਂ ਨਾਲ ਨਾਲ ਲੈ ਕੇ ਚੱਲ ਰਿਹਾ, ਕਿਉਂਕਿ ਜਦੋਂ ਰਵੀ ਸਿੱਧੂ ਵਾਲਾ ਮਾਮਲਾ ਹੋਇਆ ਸੀ, ਇੰਨਾ ਲੋਕਰਾਂ ਦੇ ਵਿੱਚੋਂ ਕੈਸ਼ ਮਿਲਿਆ ਸੀ, ਨੋਟਾਂ ਗਿਣਨ ਵਾਲੀਆਂ ਮਸ਼ੀਨਾਂ ਧੜਾ ਧੜ ਲਿਆਂਦੀਆਂ ਗਈਆਂ ਕਿ ਭਾਈ ਇੰਨਾ ਕੈਸ਼ ਕੌਣ ਗਿਣੂਗਾ ਹੁਣ, ਉਹ ਲੋਕਰਾਂ ਦੇ ਵਿੱਚੋਂ ਮਿਲਿਆ ਸੀਗਾ। ਤੇ ਹੁਣ ਦੂਜੇ ਪਾਸੇ ਇੱਕ ਹੋਰ ਗੱਲ ਚੱਲ ਰਹੀ ਹੈਗੀ, ਇੱਕ ਹੋਰ ਗੱਲ ਕਿਹੜੀ ਚੱਲ ਰਹੀ ਹੈਗੀ ਕਿ ਜਿਹੜੀ ਡੀਏ ਦੇ ਕੇਸ ਪੈਂਦੇ ਨੇ, ਦੇਖੋ ਵੈਸੇ ਤਾਂ ਜਦੋਂ ਕੋਈ ਇਹੋ ਜਿਹਾ ਕੇਸ ਹੁੰਦਾ ਹੈਗਾ ਜੋ ਸੀਬੀਆਈ ਜਾਂਦੀ ਹੈਗੀ ਤਾਂ ਡਿਸਪ੍ਰੋਪੋਰਸ਼ਨੇਟ ਐਸੈਟ ਦਾ ਕੇਸ ਵੀ ਜਿਹੜਾ ਉਹ ਨਾਲ ਦੀ ਨਾਲ ਬਣ ਹੀ ਜਾਂਦਾ, ਕਿਉਂਕਿ ਆਮਦਨ ਤੋਂ ਵੱਧ ਸਰੋਤਾਂ ਦੇ ਨਾਲ ਜਿਹੜੀ ਜਾਇਦਾਦ ਇਕੱਠੀ ਕਰੀ ਹੁੰਦੀ ਹੈ ਉਹ ਤਾਂ ਫਿਰ ਨਾਲ ਆ ਹੀ ਜਾਂਦਾ ਹੈਗਾ। ਔਰ ਇਸ ਦੇ ਵਿੱਚ ਇਹ ਦੋ ਫਰਕ ਨੇ। ਸਭ ਤੋਂ ਪਹਿਲਾ ਫਰਕ ਦੇਖੋ, ਕੋਈ ਇਹ ਸਟੇਟ ਦੀ ਏਜੰਸੀ ਨਹੀਂ ਕਰ ਰਹੀ। ਹੁਣ ਜਿਵੇਂ ਇੱਕ ਹੋਰ ਲੀਡਰ ਦਾ ਚੱਲ ਰਿਹਾ ਡੀਏ ਦਾ ਕੇਸ, ਉਹ ਤਾਂ ਸਟੇਟ ਏਜੰਸੀ ਕਰ ਰਹੀ ਹੈ ਸਾਡੀ ਔਰ ਦੂ ਵਿਜੀਲੈਂਸ ਕਰ ਰਹੀ ਹੈ ਉਹ, ਔਰ ਦੂਜਾ ਜਿਹੜਾ ਇਹ ਸੀਬੀਆਈ ਕਰ ਰਹੀ ਹੈ। ਤੇ ਸੀਬੀਆਈ ਇੱਕ ਵੀ ਜਗ੍ਹਾ ਦੇ ਉੱਪਰ ਲੂਪ ਹੋਲ ਨਹੀਂ ਛੱਡਦੀ। ਇਹਦੀ ਵੀ ਆਪਾਂ ਉਦਾਹਰਨ ਦੇ ਦਿੰਦੇ ਹਾਂ ਦਰਸ਼ਕਾਂ ਨੂੰ। ਤੁਸੀਂ ਦੇਖੋ ਜਦੋਂ ਚੌਟਾਲਾ ਪਰਿਵਾਰ ਨਾਲ ਹੋਇਆ ਹਰਿਆਣੇ ਦੇ ਵਿੱਚ, ਸੀਬੀਆਈ ਨੇ ਇੰਟਰਫੇਅਰ ਕੀਤਾ ਔਰ ਉਹਨਾਂ ਦੀ ਜਿਹੜੀ ਡੀਏ ਦੇ ਕੇਸ ਸੀ ਉਹਨਾਂ ਤੇ ਵੀ, ਇੱਥੇ ਦਾ ਲੋਕ ਕਹਿੰਦੇ ਨਾ ਕਿ ਡੀਏ ਦੇ ਕੇਸ ਤਾਂ ਜੀ ਸਰਕਾਰਾਂ ਜੋ ਬਦਲਦੀਆਂ ਪੈ ਜਾਂਦੇ ਨੇ, ਕੋਈ ਵੱਡੀ ਗੱਲ ਨਹੀਂ, ਪਰ ਜਦੋਂ ਸੀਬੀਆਈ ਜਾਂਦੀ ਹੈ ਨਾ ਫਿਰ ਉਹ ਡੀਏ ਦੇ ਕੇਸ ਬੰਦੇ ਦੀ ਉਹ ਕਿਹਾ ਜਾਂਦਾ ਕਿ ਸ਼ਾਹ ਖਿੱਚ ਲੈਂਦੇ ਨੇ। ਸਭ ਤੋਂ ਵੱਡੀ ਚੀਜ਼ ਇਹ ਹੁੰਦੀ ਹੈ ਫਿਰ ਜਦੋਂ ਸੀਬੀਆਈ ਪੈਂਦੀ ਹੈ ਫਿਰ ਉਹ ਕੱਲੀ ਕੱਲੀ ਚੀਜ਼ ਖੰਗਾਲਦੀ ਹੈ। ਸਾਰੀਆਂ ਪ੍ਰਾਪਰਟੀਆਂ ਹੁਣ ਭੁੱਲਰ ਦੀਆਂ ਜ਼ਬਤ ਹੋ ਗਈਆਂ, ਸਾਰੇ ਬੈਂਕ ਅਕਾਊਂਟਸ ਰਿਸ਼ਤੇਦਾਰਾਂ ਦੇ, ਕੋਈ ਪਰਿਵਾਰਾਂ ਦੇ, ਉਹਨਾਂ ਦੇ ਸੀਜ਼ ਹੋ ਗਏ ਨੇ, ਕੋਈ ਟਰਾਂਸਫਰ ਨਹੀਂ ਕਰ ਸਕਦੇ, ਕੋਈ ਪੈਸੇ ਦਾ ਲੈਣ ਦੇਣ ਨਹੀਂ ਉਹ ਕਰ ਸਕਦੇ। ਕੀ ਕਰਨਾ ਇੰਨਾ ਰੁਪਿਆ ਜੋ ਤੁਸੀਂ ਉਹਨਾਂ ਨੂੰ ਵਰਤ ਹੀ ਨਹੀਂ ਸਕਦੇ, ਉਹਨੂੰ ਤੁਸੀਂ ਘੁਮਾ ਹੀ ਨਹੀਂ ਸਕਦੇ ਇੱਧਰ ਉੱਧਰ ਕਿਤੇ, ਕੋਈ ਸੌ ਕੰਮ ਹੁੰਦੇ ਨੇ ਬੰਦੇ ਨੂੰ, ਕੁਝ ਕਰ ਹੀ ਨਹੀਂ ਸਕਦੇ।
ਹਾਲਾਂਕਿ ਅੱਗੇ ਗੱਲ ਕਰ ਲੈਂਦੇ ਹਾਂ ਕ੍ਰਿਸ਼ਾਨੂ ਸ਼ਾਰਦਾ ਦੀ। ਪਹਿਲੀ ਵਾਰ ਇਹ ਨਾਂ ਚਰਚਾ ਦਾ ਵਿਸ਼ਾ ਬਣਿਆ, ਪਹਿਲੀ ਵਾਰ ਮੀਡੀਆ ਦੇ ਵਿੱਚ ਇਹ ਨਾਂ ਆਇਆ ਤੇ ਅੱਗ ਦੀ ਤਰ੍ਹਾਂ ਫਿਰ ਇਹ ਨਾਂ ਵਾਇਰਲ ਹੋਇਆ। ਇਸ ਕੇਸ ਦੇ ਵਿੱਚ ਹੁਣ ਕੀ ਅਪਡੇਟ ਹੈ, ਇਸ ਕੇਸ ਦੇ ਵਿੱਚ ਸੀਬੀਆਈ ਨੂੰ ਕੀ ਨਵਾਂ ਲੱਭਾ ਤੇ ਇਸ ਕੇਸ ਦੇ ਵਿੱਚ ਹੋਰ ਕੀ ਕੁਝ ਨਵਾਂ ਜਿਹੜਾ ਖੁੱਲਣ ਦੀ ਆਸ ਹੈ?
ਕ੍ਰਿਸ਼ਾਨੂ ਸ਼ਾਰਦਾ ਇੱਕ ਇਹੋ ਜਿਹਾ ਨਾਂ ਆ ਗਿਆ ਜਿਹਦੇ ਦੁਆਲੇ ਹੁਣ ਸਾਰਾ ਕੇਸ ਘੁੰਮ ਰਿਹਾ। ਸਾਰੇ ਇੱਕ ਦੂਜੇ ਨੂੰ ਫੋਨ ਖੜਕਾ ਕੇ ਪੁੱਛ ਰਹੇ ਨੇ ਅਧਿਕਾਰੀ ਕਿ ਭਾਈ ਕ੍ਰਿਸ਼ਾਨੂ ਕੀ ਕੌਣ ਹੈ, ਇਹ ਕੀ ਸ਼ੈ ਹੈਗੀ, ਇੱਕ ਦੂਜੇ ਨੂੰ ਪੁੱਛਿਆ ਜਾ ਰਿਹਾ ਹੈਗਾ। ਕਿਉਂਕਿ ਕ੍ਰਿਸ਼ਾਨੂ ਸ਼ਾਰਦਾ ਜਿਹੜਾ ਹੈਗਾ ਉਹ ਉਹ ਬੰਦਾ ਹੈ ਜਿਹੜਾ ਬ੍ਰਿਜ ਦਾ ਕੰਮ ਕਰਦਾ ਸੀ, ਚਾਹੇ ਕੋਈ ਵਿਕਟਮ ਹੈ, ਚਾਹੇ ਕੋਈ ਦੂਜੇ ਪਾਸੇ ਅਫਸਰ ਹੈ। ਹੁਣ ਆਕਾਸ਼ ਬੱਤਾ ਔਰ DIG ਭੁੱਲਰ, ਇਹਨਾਂ ਦੇ ਵਿਚਾਲੇ ਬ੍ਰਿਜ ਦਾ ਕੰਮ ਕਰਦਾ ਸੀ ਕ੍ਰਿਸ਼ਾਨੂ ਸ਼ਾਰਦਾ। ਔਰ ਹੁਣ ਕਿਹਾ ਜਾ ਰਿਹਾ ਕਿ ਸੀਬੀਆਈ ਕ੍ਰਿਸ਼ਾਨੂ ਸ਼ਾਰਦਾ ਨੂੰ ਲੈ ਕੇ ਬਹੁਤ ਜ਼ਿਆਦਾ ਇਨਵੈਸਟੀਗੇਸ਼ਨ ਕਰ ਰਹੀ ਹੈ। ਉਹ ਕੀ ਚੀਜ਼ ਹੈ? ਉਹਦੇ ਵਿੱਚ ਇਹ ਚੀਜ਼ ਹੈ ਕਿ ਕ੍ਰਿਸ਼ਾਨੂ ਸ਼ਾਰਦਾ ਕਿੰਨਾ ਕਿੰਨਾ ਲੋਕਾਂ ਨੂੰ ਜਾ ਕੇ ਮਿਲਦਾ ਸੀ ਭੁੱਲਰ ਤੋਂ ਬਿਨਾ। ਭੁੱਲਰ ਦੇ ਸੰਬੰਧਿਤ ਤਾਂ ਸਾਰਾ ਕੁਝ ਕੱਢੂਗੀ, ਪਰ ਭੁੱਲਰ ਤੋਂ ਬਿਨਾ ਕਿਹੜੇ ਲੋਕਾਂ ਨੂੰ ਮਿਲਦਾ ਸੀ ਤੇ ਉੱਥੇ ਕੀ ਗੱਲਾਂ ਕਰਦਾ ਸੀ? ਕੀ ਕੋਈ ਸੈਟਲਮੈਂਟ ਦੀਆਂ ਗੱਲਾਂ ਕਰਦਾ ਸੀ, ਕੀ ਕੋਈ ਲੈਣ ਦੇਣ ਦੀਆਂ ਗੱਲਾਂ ਕਰਦਾ ਸੀ, ਜਾਂ ਫਿਰ ਕੀ ਕੋਈ ਜੁਗਾੜ ਲਾਉਂਦੇ ਨੇ ਨਾ, ਜਿਵੇਂ ਕੋਈ ਸਰਕਾਰ ਦੇ ਵਿੱਚ ਮੰਨ ਲਓ ਪ੍ਰੋਜੈਕਟ ਆ ਗਿਆ, ਕੋਈ ਬੰਦਾ ਕਹਿੰਦਾ ਫਲਾਨੀ ਥਾਂ ਤੋਂ ਜੀ ਪੁਲ ਨਿਕਲੂਗਾ, ਫਲਾਨੀ ਥਾਂ ਤੋਂ ਹਾਈਵੇ ਨਿਕਲਣ ਜਾ ਰਿਹਾ ਹੈਗਾ। ਬਹੁਤ ਲੋਕ ਇਹੋ ਜਿਹੇ ਹੁੰਦੇ ਨੇ ਜਿਹੜੇ ਸਾਈਡ ਤੇ ਬੈਠ ਕੇ ਉਹਨਾਂ ਦਾ ਕੰਮ ਹੀ ਇਹ ਹੁੰਦਾ ਕਿ ਇਹ ਦੇਖੋ ਕਿ ਸਰਕਾਰ ਨਵਾਂ ਪ੍ਰੋਜੈਕਟ ਕੀ ਲਿਆ ਰਹੀ ਹੈ ਜਾਂ ਹੁਣ ਪੰਜਾਬ ਦੇ ਵਿੱਚ ਬਣਨ ਕੀ ਨਵਾਂ ਜਾ ਰਿਹਾ। ਫਿਰ ਉਹ ਉੱਥੋਂ ਦੇ ਆਲੇ ਦੁਆਲੇ ਦੇ ਵਿੱਚੋਂ ਬੰਦੇ ਪੱਟਣੇ ਸ਼ੁਰੂ ਕਰਦੇ ਨੇ। ਆਪਾਂ ਆਮ ਦੇਖਦੇ ਹਾਂ ਕਿ ਸਸਤੇ ਭਾਅ ਜ਼ਮੀਨਾਂ ਲੈ ਲੈਂਦੇ ਆ, ਬਾਅਦ ਦੇ ਵਿੱਚੋਂ ਮਹਿੰਗੀਆਂ ਕਰਕੇ ਵੇਚ ਦਿੰਦੇ ਆ। ਉਹ ਵੀ ਤਾਂ ਇੱਕ ਧੰਦਾ ਹੀ ਆ ਨਾ, ਉਹ ਵੀ ਮਿਲੀ ਭੁਗਤ ਤੋਂ ਬਿਨਾਂ ਨਹੀਂ ਹੋ ਸਕਦਾ, ਸੰਬੰਧਿਤ ਜ਼ਿਲ੍ਹੇ ਦੇ ਕੋਈ ਵੱਡੇ ਅਧਿਕਾਰੀ ਤੋਂ ਬਿਨਾਂ ਨਹੀਂ ਹੋ ਸਕਦਾ, ਚਾਹੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਹੈ, ਚਾਹੇ ਕੋਈ ਲੀਡਰ ਹੈਗਾ, ਉਹ ਤੋਂ ਬਿਨਾਂ ਨਹੀਂ ਹੋ ਸਕਦਾ। ਤਾਂ ਕ੍ਰਿਸ਼ਾਨੂ ਸ਼ਾਰਦਾ ਨੂੰ ਲੈ ਕੇ, ਕਿਉਂਕਿ ਉਹਦਾ ਫੋਨ ਵੀ ਸੀਬੀਆਈ ਲੈ ਗਈ ਹੈ, ਇਹੀ ਗੱਲਾਂ ਚੱਲ ਰਹੀਆਂ ਨੇ ਕਿ ਭਾਈ ਕ੍ਰਿਸ਼ਾਨੂ ਸ਼ਾਰਦਾ ਕਿੰਨਾ ਕਿੰਨਾ ਨੂੰ ਮਿਲਦਾ ਸੀ, ਕੀ ਕੀ ਗੱਲਾਂ ਕਰਦਾ ਸੀ ਉੱਥੇ ਜਾ ਕੇ, ਕੀ ਕੀ ਇਹਦੀਆਂ ਚੈਟਾਂ ਹੋਈਆਂ ਨੇ, ਕੀ ਕੀ ਇਹ ਸਿਗਨਲ ਹੈ। ਕ੍ਰਿਸ਼ਾਨੂ ਸ਼ਾਰਦਾ ਸਿਗਨਲ ਐਪ ਯੂਜ਼ ਕਰਦਾ ਸੀ, ਕ੍ਰਿਸ਼ਾਨੂ ਸ਼ਾਰਦਾ ਟੈਲੀਗ੍ਰਾਮ ਐਪ ਯੂਜ਼ ਕਰਦਾ ਸੀ, ਕ੍ਰਿਸ਼ਾਨੂ ਸ਼ਾਰਦਾ WhatsApp ਜਦੋਂ ਯੂਜ਼ ਕਰਦਾ ਸੀ। ਤਾਂ ਇਹ ਚਾਰੋਂ ਐਪ ਦੀਆਂ ਕਾਲ ਡਿਟੇਲ ਸੀਬੀਆਈ ਦੇ ਕੋਲ ਪਹੁੰਚ ਚੁੱਕੀਆਂ। ਉਹ ਲਗਾਤਾਰ ਦੇਖ ਰਹੀ ਹੈ ਕਿ ਕ੍ਰਿਸ਼ਾਨੂ ਸ਼ਾਰਦਾ ਫਲਾਣੇ ਲੀਡਰ ਨਾਲ ਗੱਲ ਕਰਦਾ ਸੀ, ਕਿਹੜੇ ਲੀਡਰ ਨਾਲ ਗੱਲ ਕਰਦਾ ਸੀ, ਕਿਹੜੇ ਆਈਪੀਐਸ ਨਾਲ ਗੱਲ ਕਰਦਾ ਸੀ, ਕਿਹੜੇ ਆਈਏਐਸ ਨਾਲ ਗੱਲ ਕਰਦਾ ਸੀ, ਕੀ ਗੱਲਾਂ ਚੱਲਦੀਆਂ ਸੀ, ਕਿ ਕੋਈ ਸੈਟਿੰਗ ਕਰ ਲਈ ਕਿਸੇ ਨਾਲ ਜਾਂ ਕੋਈ ਕਿਸ ਦਾ ਕੰਮ ਕਢਾ ਦਈਏ, ਇੰਨੇ ਕੈਸ਼ ਕੁਸ਼ ਇੱਧਰ ਉੱਧਰ ਕਰ ਦਈਏ। ਇਹ ਸਾਰੀਆਂ ਚੀਜ਼ਾਂ ਕ੍ਰਿਸ਼ਾਨੂ ਸ਼ਾਰਦਾ ਨੂੰ ਲੈ ਕੇ ਚੱਲ ਰਹੀਆਂ, ਕਿਉਂਕਿ ਕ੍ਰਿਸ਼ਾਨੂ ਸ਼ਾਰਦਾ ਦਾ ਬੈਕਗ੍ਰਾਉਂਡ ਵੀ ਇਦਾਂ ਦਾ ਹੀ ਹੈ। ਬਹੁਤ ਸਾਰੇ ਲੀਡਰਾਂ ਦੇ ਨਾਲ ਫੋਟੋਆਂ ਨੇ ਉਸਦੀਆਂ, ਅਸੀਂ ਨਾਂ ਨਹੀਂ ਲਵਾਂਗੇ, ਬਹੁਤ ਨਾਂ ਚੱਲ ਰਹੇ ਨੇ ਸੋਸ਼ਲ ਮੀਡੀਆ ਦੇ ਉੱਪਰ, ਬਹੁਤ ਸਾਰੇ ਨਾਂ ਚੱਲ ਰਹੇ ਨੇ ਕਿ ਕ੍ਰਿਸ਼ਾਨੂ ਸ਼ਾਰਦਾ ਦਾ ਜੀ ਫਲਾਣੇ ਲੀਡਰ ਦੇ ਨਾਲ ਬਹੁਤ ਵਧੀਆ ਰਿਲੇਸ਼ਨ ਹੈ, ਫਲਾਣੇ ਲੀਡਰ ਨੂੰ ਉਹ ਬੌਸ ਮੰਨਦਾ। ਇਹੋ ਜਿਹੀਆਂ ਚਰਚਾਵਾਂ ਲਗਾਤਾਰ ਸੋਸ਼ਲ ਮੀਡੀਆ ਚੱਲ ਰਹੀਆਂ, ਪਰ ਅਸੀਂ ਕਿਸ ਦਾ ਨਾਂ ਨਹੀਂ ਲਵਾਂਗੇ, ਉਹ ਸਭ ਨੂੰ ਪਤਾ ਹੈ। ਇਹੀ ਐਂਗਲ ਜਿਹੜਾ ਹੁਣ ਸੀਬੀਆਈ ਖੰਗਾਲ ਰਹੀ ਹੈ।
ਬਹੁਤ ਸਾਰੇ ਸੋਰਸ ਤਾਂ ਇਹ ਵੀ ਕਹਿ ਰਹੇ ਨੇ ਕਿ ਜਿੰਨੇ ਨੰਬਰ ਉਸਦੇ ਮੋਬਾਈਲ ਦੇ ਵਿੱਚੋਂ ਮਿਲੇ ਨੇ, ਇੰਨੇ ਤਾਂ ਆਈਪੀਐਸ ਰੈਂਕ ਦੇ ਅਧਿਕਾਰੀ ਵੀ ਨੇ ਜਿਨ੍ਹਾਂ ਦੇ ਨਾਂ ਉਹਦੇ ਮੋਬਾਈਲ ਦੇ ਵਿੱਚ ਫੀਡ ਨੇ, ਜਿਨ੍ਹਾਂ ਦੇ ਨਾਲ ਉਹ ਸੰਪਰਕ ਦੇ ਵਿੱਚ ਸੀ, ਜਿਨ੍ਹਾਂ ਦੇ ਨਾਲ ਉਹ ਗੱਲਬਾਤ ਕਰਦਾ ਸੀ।
ਬਿਲਕੁਲ ਉਹੀ ਗੱਲ ਹੈ, ਕ੍ਰਿਸ਼ਾਨੂ ਸ਼ਾਰਦਾ ਆਖਰਕਾਰ ਇਹੋ ਜਿਹਾ ਕਿਹੜਾ ਇਹ ਬੰਦਾ ਹੋ ਗਿਆ ਜਿਹੜਾ ਸਾਰੇ ਸਾਰਿਆਂ ਨੂੰ ਘੁਮਾਈ ਜਾਂਦਾ, ਸਾਰਿਆਂ ਆਈਪੀਐਸ ਨਾਲ ਇਹ ਗੱਲਾਂ ਕਰ ਰਿਹਾ ਹੈ, ਆਈਏਐਸ ਨਾਲ ਇਹ ਗੱਲਾਂ ਕਰ ਰਿਹਾ ਹੈ, ਲੀਡਰਾਂ ਨਾਲ ਇਹ ਗੱਲਾਂ ਕਰ ਰਿਹਾ ਹੈ। ਤੇ ਕ੍ਰਿਸ਼ਾਨੂ ਸ਼ਾਰਦਾ ਤਾਂ ਫਿਰ ਜੜ੍ਹ ਆ ਨਾ ਇਸ ਕੇਸ ਦੀ। ਇੱਕ ਹੋਰ ਵੀ ਚਰਨਜੀਤ ਇਸ ਕੇਸ ਦੇ ਵਿੱਚ ਮੋੜ ਆਇਆ, ਉਹ ਮੋੜ ਆਇਆ ਇੱਕ ਡਾਇਰੀ ਮਿਲੀ ਹੈ।
ਇਹ ਡਾਇਰੀ ਦੇ ਵਿੱਚ ਕੀ ਕੁਛ ਹੈ, ਉਹ ਬਹੁਤ ਵੱਡੇ ਖੁਲਾਸੇ ਕਰੂਗੀ ਡਾਇਰੀ।
ਹੂੰ ਹੂੰ
ਔਰ ਡਾਇਰੀ ਦੇ ਵਿੱਚ ਕਿਹੜੇ ਆਈਪੀਐਸ ਦਾ ਨਾਮ ਹੈ, ਉਸ ਦੇ ਵਿੱਚ ਦੇਖ ਰਹੀ ਹੈ ਸੀਬੀਆਈ, ਕਿਹੜੇ ਲੀਡਰ ਦਾ ਨਾਮ ਉਸ ਦੇ ਵਿੱਚ ਕੀ ਲਿਖਿਆ ਹੋਇਆ ਹੈ, ਕੀ ਕੋਈ ਡਿਟੇਲਾਂ ਲਿਖੀਆਂ ਕਿਸੇ ਚੀਜ਼ ਦੀਆਂ, ਕੀ ਕੋਈ ਪ੍ਰਾਪਰਟੀਆਂ ਦੀਆਂ ਡਿਟੇਲਾਂ ਲਿਖੀਆਂ, ਕੀ ਕੋਈ ਬੰਦਿਆਂ ਦੇ ਨਾਂ ਲਿਖੇ ਨੇ, ਕੀ ਕੋਈ ਲੀਡਰਾਂ ਦੇ ਨਾਂ ਲਿਖੇ ਨੇ। ਇਹ ਕਿਹਾ ਜਾ ਰਿਹਾ ਕਿ ਇਸ ਕੇਸ ਦੇ ਵਿੱਚ ਬਹੁਤ ਸਾਰੇ ਕਈ ਆਈਪੀਐਸ, ਕਈ ਆਈਏਐਸ ਔਰ ਕਈ ਵੱਡੇ ਲੀਡਰਾਂ ਦੇ ਨਾਂ ਵੀ ਆ ਸਕਦੇ ਨੇ ਔਰ ਕਈ ਵੱਡੇ ਲੀਡਰ ਸੀਬੀਆਈ ਦੀ ਰਡਾਰ ਦੇ ਉੱਪਰ ਨੇ। ਉਹਨਾਂ ਦੀ ਕੱਲੀ ਕੱਲੀ ਮੂਵਮੈਂਟ ਸੀਬੀਆਈ ਦੇਖ ਰਹੀ ਹੈ। ਉਹ ਸੱਤਾਧਾਰੀ ਧਿਰ ਦੇ ਨਾਲ ਸੰਬੰਧਿਤ ਵੀ ਹੋ ਸਕਦੇ ਆ, ਉਹ ਹੋਰ ਪਾਰਟੀਆਂ ਦੇ ਲੀਡਰ ਵੀ ਹੋ ਸਕਦੇ ਆ। ਤਾਂ ਹੁਣ ਸਾਰਿਆਂ ਨੂੰ ਹੱਥਾਂ ਪੈਰਾਂ ਦੀ ਪਈ ਹੈ।
ਯਾਨੀ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ DIG ਭੁੱਲਰ ਦੇ ਸੰਪਰਕ ਦੇ ਵਿੱਚ ਸੀ ਜਾਂ ਕ੍ਰਿਸ਼ਾਨੂ ਦੇ ਸੰਪਰਕ ਦੇ ਵਿੱਚ ਸੀ, ਉਹਨਾਂ ਲੋਕਾਂ ਨੂੰ ਹੁਣ ਇਉਂ ਹੋਇਆ ਪਿਆ ਜਿਵੇਂ ਦੁੱਧ ਦਾ ਫੂਕਿਆ ਲੱਸੀ ਨੂੰ ਵੀ ਫੂਕਾ ਮਾਰ ਕੇ ਪੀਂਦਾ।
ਹਾਂ, ਬਿਲਕੁਲ ਇਹੀ ਗੱਲ ਹੈ ਹੁਣ, ਕਿਉਂਕਿ ਇਹ ਮਾਮਲਾ ਬਹੁਤ ਵੱਡਾ ਬਣ ਗਿਆ ਹੈਗਾ। ਇਹ ਮਾਮਲਾ ਕੋਈ ਛੋਟਾ ਮਾਮਲਾ ਨਹੀਂ ਰਿਹਾ, ਕਿਉਂਕਿ ਬਹੁਤ ਸਾਰੇ ਲੋਕ ਗੱਲਾਂ ਕਰਦੇ ਸੀ ਜੀ ਸੀਬੀਆਈ ਨੇ ਤਾਂ ਰਿਮਾਂਡ ਨਹੀਂ ਲਿਆ। ਹੁਣ ਰਿਮਾਂਡ ਦੀ ਜਿਹੜੀ ਗੱਲ ਹੈਗੀ ਸੀਬੀਆਈ ਦੇ ਵਿੱਚ ਇਹ ਚੀਜ਼ ਹੈਗੀ, ਜਿਵੇਂ ਆਪਾਂ ਕੱਲ ਵੀ ਦਰਸ਼ਕਾਂ ਨੂੰ ਦੱਸਿਆ ਸੀ ਕਿ ਸੀਬੀਆਈ ਨੇ ਉਸ ਦਿਨ ਕੋਰਟ ਦੀ ਪ੍ਰੋਸੀਡਿੰਗ ਦੇ ਵਿੱਚ ਇਹ ਗੱਲ ਕਹੀ ਸੀ, ਜੱਜ ਸਾਹਿਬ ਮੂਹਰੇ ਬਕਾਇਦਾ ਪੁੱਛਿਆ ਗਿਆ ਕਿ ਰਿਮਾਂਡ ਚਾਹੀਦਾ, ਤਾਂ ਲੋਕਾਂ ਨੇ ਕਿਹਾ ਕਿ ਰਿਮਾਂਡ ਨਹੀਂ ਲਿਆ ਜੀ, ਹੁਣ ਤਾਂ ਕੰਮ ਠੰਡੇ ਬਸਤੇ 'ਚ ਪੈ ਗਿਆ, ਹੁਣ ਤਾਂ ਇਹ ਹੋ ਗਿਆ, ਹੁਣ ਨਹੀਂ ਕੋਈ ਲੀਨੀਅੰਟ ਹੋ ਗਈ ਸੀਬੀਆਈ। ਇਹੋ ਜਿਹਾ ਕੁਝ ਨਹੀਂ ਹੋਇਆ। ਇਹ ਚਾਲੀ ਦਿਨਾਂ ਦੇ ਵਿੱਚ ਵਿੱਚ ਸੀਬੀਆਈ ਨਹੀਂ ਪਤਾ ਕਦੋਂ ਬੁਲਾ ਲੇ। ਕਿਉਂ? ਕਿਉਂਕਿ ਸੀਬੀਆਈ ਵੀ ਪੱਕੇ ਪੈਰੀ ਕੰਮ ਕਰੂਗੀ। ਸੀਬੀਆਈ ਪਹਿਲਾਂ ਹੁਣ ਕੱਲੇ ਕੱਲੇ ਬੰਦੇ ਨੂੰ ਦੇਖ ਰਹੀ ਹੈ, ਜਿਹੜੇ ਐਵੀਡੈਂਸ ਆ ਗਏ ਨੇ ਉਹਨਾਂ ਦੇ ਆਧਾਰ ਦੇ ਉੱਪਰ, ਉਹਨਾਂ ਤੱਥਾਂ ਦੇ ਆਧਾਰ ਦੇ ਉੱਪਰ ਸੀਬੀਆਈ ਜਾਂਚ ਕਰ ਰਹੀ ਹੈ। ਜਿਵੇਂ ਜਿਵੇਂ ਉਹ ਸ਼ਾਰਟ ਲਿਸਟ ਕਰੂਗੀ, ਮੰਨ ਲਓ ਸੀਬੀਆਈ ਨੇ ਸੀਬੀਆਈ ਨੇ ਸ਼ਾਰਟ ਲਿਸਟ ਕਰ ਲਏ ਜੀ, ਆਹ ਪੰਜ ਫਲਾਣੇ ਆਈਪੀਐਸ ਨੇ, ਆਹ ਪੰਜ ਛੇ ਆਈਏਐਸ ਨੇ, ਆਹ ਚਾਰ ਪੰਜ ਲੀਡਰ ਨੇ, ਮੰਨ ਲਓ ਸੀਬੀਆਈ ਨੇ ਸ਼ਾਰਟ ਲਿਸਟ ਕਰ ਲਏ, ਤਾਂ ਜਦੋਂ ਸੀਬੀਆਈ ਨੇ ਇਹਨਾਂ ਬਾਬਤ ਕੁਝ ਪੁੱਛਣਾ, ਫਿਰ ਉਹ ਚਾਲੀ ਦਿਨਾਂ ਦੇ ਅੰਦਰ ਅੰਦਰ ਰਿਮਾਂਡ ਲਊ ਔਰ ਭੁੱਲਰ ਨੂੰ ਪੁੱਛੂ ਕਿ ਭਈ ਆਹ ਬੰਦਿਆਂ ਦੇ ਨਾਲ ਤੇਰਾ ਕੀ ਸੰਬੰਧ ਸੀ, ਕੀ ਤੇਰੀ ਨੇੜਤਾ ਸੀ, ਕੀ ਤੇਰੀਆਂ ਗੱਲਾਂ ਸੀ, ਕਿਉਂਕਿ ਗੱਲਾਂ ਤਾਂ ਆਲਰੇਡੀ ਸਾਰੀਆਂ ਸੁਣ ਚੁੱਕੀ ਹੈ ਸੀਬੀਆਈ, ਜੋ ਕੁਝ ਚੱਲ ਰਿਹਾ ਉਹ ਸੁਣ ਚੁੱਕੀ ਹੈ ਸੀਬੀਆਈ, ਸਾਰਾ ਕੁਝ ਸਾਰਿਆਂ ਦੇ ਫੋਨਾਂ ਤੋਂ ਸਾਰੀਆਂ ਕਾਲਾਂ ਸੁਣ ਚੁੱਕੀ ਹੈ। ਉਦੋਂ ਲੈ ਕੇ ਜੋ ਜੋ ਉਹਦੇ ਵਿੱਚ ਸੀਰੀਅਸ ਗੱਲਾਂ ਨੇ, ਜੋ ਜੋ ਚੀਜ਼ਾਂ ਸੈਂਸਿਟਿਵ ਨੇ, ਜੋ ਜੋ ਚੀਜ਼ਾਂ ਇਸ ਕੇਸ ਨੂੰ ਲੈ ਕੇ ਚਾਹੀਦੀਆਂ ਨੇ, ਉਹ ਸੀਬੀਆਈ ਸਾਰਾ ਕੁਝ ਵੇਖੂ ਤੇ ਉਦੋਂ ਫਿਰ ਉਹ ਰਿਮਾਂਡ ਲਊਗੀ।
ਹਾਲਾਂਕਿ ਜੇ ਸੀਬੀਆਈ ਦੀ ਗੱਲ ਕੀਤੀ ਜਾਵੇ, ਇੱਕ ਪਾਸੇ ਇਹ ਵੀ ਰੌਲਾ ਖੁੱਲ ਕੇ ਚੱਲਿਆ ਕਿ ਸੀਬੀਆਈ ਨੇ ਰਿਮਾਂਡ ਨਹੀਂ ਲਿਆ, ਤੇ ਦੂਜੇ ਪਾਸੇ ਹੁਣ ਤੱਕ ਸੀਬੀਆਈ ਨੇ ਕੋਰਟ ਦੇ ਵਿੱਚ ਕਿਹੜੇ-ਕਿਹੜੇ ਡਾਕੂਮੈਂਟ ਪੇਸ਼ ਕੀਤੇ ਨੇ, ਕਿਹੜੇ-ਕਿਹੜੇ ਹੋਰ ਡਾਕੂਮੈਂਟ ਜਿਹੜੇ ਪੇਸ਼ ਕਰਨ ਦੀ ਤਿਆਰੀ ਹੈ, ਅਗਲੀ ਪੇਸ਼ੀ ਤੇ ਕੀ ਕੁਝ ਹੋਣ ਵਾਲਾ?
ਅਗਲੀ ਪੇਸ਼ੀ ਦੇ ਉੱਪਰ ਬਹੁਤ ਕੁਝ ਹੋਊਗਾ, ਬਹੁਤ ਵੱਡੇ ਨਾਂ ਸਾਹਮਣੇ ਆ ਸਕਦੇ ਨੇ, ਬਹੁਤ ਵੱਡੇ ਚਿਹਰਿਆਂ ਦੇ ਉੱਤੋਂ ਪਰਦਾ ਉੱਠ ਸਕਦਾ ਹੈਗਾ। ਔਰ ਸਭ ਤੋਂ ਵੱਡੀ ਗੱਲ, ਇੱਕ ਸੀਬੀਆਈ ਦੇ ਕੋਲ ਇੱਕ ਹੋਰ ਗੱਲ ਗਈ ਹੈ ਜੋ ਕਿ ਬਹੁਤ ਪ੍ਰੋਮੀਨੈਂਟ ਹੈ। ਉਹ ਗੱਲ ਇਹ ਹੈ ਕਿ ਕੋਈ ਭੁੱਲਰ ਹੋਣਾ ਦਾ ਰਿਸ਼ਤੇਦਾਰ ਵੱਡੇ ਅਹੁਦੇ ਦੇ ਉੱਤੇ ਹੈ, ਕਿਸੇ ਮਹਿਕਮੇ ਦੇ ਵਿੱਚ ਵੱਡੇ ਅਹੁਦੇ ਤੇ ਹੈ, ਪ੍ਰੋਮੀਨੈਂਟ ਉਹਦੇ ਕੋਲ ਡੈਜ਼ੀਗਨੇਸ਼ਨ ਹੈਗੀ, ਔਰ ਉਹ ਡੈਜ਼ੀਗਨੇਸ਼ਨ ਥਰੂ ਕੀ ਕੋਈ ਲਾਭ ਲਿਆ ਭੁੱਲਰ ਨੇ? ਉਸ ਰਿਸ਼ਤੇਦਾਰ ਨਾਲ ਰਲ ਕੇ ਭੁੱਲਰ ਨੇ ਕੋਈ ਆਪਣਾ ਫਾਇਦਾ ਲਿਆ, ਕੋਈ ਆਪਣਾ ਕੰਮ ਕਢਾਇਆ, ਕੀ ਕੋਈ ਉਹਨਾਂ ਦੀ ਗੱਲਬਾਤ ਹੁੰਦੀ ਸੀ, ਕੀ ਉਹਨਾਂ ਦੀਆਂ ਕਾਲਾਂ ਤੇ ਗੱਲਬਾਤ ਹੁੰਦੀ ਸੀ, ਜਾਂ ਪਿੱਛੇ ਪਾਸਟ ਦੇ ਵਿੱਚ ਕੋਈ ਫਾਇਦਾ ਲਿਆ, ਕੀ ਕੋਈ ਸੈਟਿੰਗ ਕਰੀ ਉਸ ਰਿਸ਼ਤੇਦਾਰ ਦੇ ਸਿਰ ਤੇ? ਕਿਉਂਕਿ ਉਹ ਰਿਸ਼ਤੇਦਾਰ ਕਿਹਾ ਜਾਂਦਾ ਹੈ ਕਿ ਬਹੁਤ Powerful ਪੋਸਟ ਦੇ ਉੱਪਰ ਸੀ, ਬਹੁਤ ਪ੍ਰੈਸਟੀਜੀਅਸ ਉਹ ਪ੍ਰੋਮੀਨੈਂਟ ਡੈਜ਼ੀਗਨੇਸ਼ਨ ਦੇ ਉੱਪਰ ਤੈਨਾਤ ਸੀ, ਤੈਨਾਤ ਹੈ। ਉਹ ਗੱਲਾਂ ਚੱਲ ਰਹੀਆਂ ਨੇ ਕਿ ਉਸ ਨੂੰ ਪਹਿਲਾਂ ਭੁੱਲਰ ਨੂੰ ਉਸਨੇ ਬਚਾਇਆ ਵੀ, ਉਹ ਰਿਸ਼ਤੇਦਾਰ ਵੀ ਰਡਾਰ ਦੇ ਉੱਪਰ ਹੈ ਸੀਬੀਆਈ ਦੇ।
ਡਾਕੂਮੈਂਟ ਕਿਹੜੇ ਕਿਹੜੇ ਪੇਸ਼ ਕਰ ਚੁੱਕੀ ਹੈ ਸੀਬੀਆਈ ਹੁਣ ਤੱਕ?
ਡਾਕੂਮੈਂਟ ਤਾਂ ਦੇਖੋ ਇਹੀ ਹੈ ਕਿ ਸਭ ਤੋਂ ਪਹਿਲਾਂ ਜੋ ਜੋ ਚੀਜ਼ਾਂ ਮਿਲੀਆਂ ਨੇ, ਮਿਲਿਆ ਕੀ ਹੈ? ਇੱਕ ਤਾਂ ਦੇਖੋ ਜਿਹੜਾ ਕੈਸ਼ ਕਿਹਾ ਜਾਂਦਾ ਕਿ ਸਵੇਰ ਤੱਕ ਜਿਹੜੀ ਹੈ ਸੀਬੀਆਈ ਦੇ ਅਫਸਰ ਅੰਦਰ ਸੀਗੇ, ਅਧਿਕਾਰੀ ਅੰਦਰ ਸੀ, ਜਿਹੜੀ ਰੇਡ ਚੱਲੀ ਆ ਉਸ ਦੇ ਵਿੱਚ ਸਾਢੇ ਸੱਤ ਅੱਠ ਕਰੋੜ ਦੇ ਕਰੀਬ ਕੈਸ਼ ਮਿਲਿਆਗਾ, ਔਰ ਉਹਨਾਂ ਦੇ ਵਿੱਚੋਂ ਜਿਹੜਾ ਸੋਨਾ ਮਿਲਿਆ, ਸੋਨਾ ਪਹਿਲਾਂ ਕਿਹਾ ਗਿਆ ਕਿ ਡੇਢ ਡੇਢ ਕਿਲੋ ਦਾ ਸੋਨਾ ਹੈਗਾ, ਫਿਰ ਬਾਅਦ ਦੇ ਵਿੱਚ ਉਹ ਢਾਈ ਕਿਲੋ ਹੋਇਆ। ਇਹ ਸਾਰੀਆਂ ਚੀਜ਼ਾਂ ਮਿਲੀਆਂ, ਔਰ ਜਿਵੇਂ ਤੁਹਾਨੂੰ ਦੱਸਿਆ ਕਿ ਡਾਇਰੀ ਇੱਕ ਮਿਲੀ ਹੈਗੀ, ਔਰ ਬਹੁਤ ਸਾਰੇ ਡਾਕੂਮੈਂਟ ਇਹੋ ਜਿਹੇ ਮਿਲੇ ਨੇ, ਪ੍ਰਾਪਰਟੀਆਂ ਨੂੰ ਲੈ ਕੇ ਕੁਝ ਚੀਜ਼ਾਂ ਮਿਲੀਆਂ ਨੇ, ਔਰ ਅੱਜ ਸਮਰਾਲੇ ਦੇ ਵਿੱਚ ਵੀ ਇੱਕ ਐਫ ਆਈ ਆਰ ਦਰਜ ਹੋਈ ਹੈ। ਤੇ ਹੁਣ ਜਿਵੇਂ ਲੋਕ ਗੱਲਾਂ ਕਰ ਰਹੇ ਨੇ ਕਿ ਈਡੀ ਦੀ ਐਂਟਰੀ, ਪਰ ਅਸੀਂ ਲੋਕਾਂ ਨੂੰ ਇਹ ਵੀ ਸਮਝਾ ਦਈਏ ਕਿ ਜਦੋਂ ਇਹੋ ਜਿਹਾ ਕੇਸ ਹੁੰਦਾ, ਉਹਦੇ ਵਿੱਚ ਤੁਸੀਂ ਇਹ ਸਮਝੋ ਕਿ ਇਨਡਾਇਰੈਕਟਲੀ ਈਡੀ ਆਲਰੇਡੀ ਆ ਗਈ ਹੈ। ਇਹ ਗੱਲਾਂ ਸਮਝਣੀਆਂ ਚਾਹੀਦੀਆਂ। ਜਦੋਂ ਇੰਨਾ ਕੈਸ਼ ਮਿਲ ਜੇ ਨਾ, ਜਦੋਂ ਇੰਨੀ ਨਕਦੀ ਮਿਲ ਜੇ, ਤਾਂ ਉਦੋਂ ਸਮਝੋ ਕਿ ਈਡੀ ਦੀ ਐਂਟਰੀ ਇਨਡਾਇਰੈਕਟਲੀ ਹੋ ਚੁੱਕੀ ਹੈ। ਆਬਵੀਅਸਲੀ ਗੱਲ ਹੈ, ਇਸ ਦੇ ਵਿੱਚ ਈਡੀ ਦੀ ਐਂਟਰੀ ਹੋਊਗੀ ਜਦੋਂ ਇੰਨਾ ਕੈਸ਼ ਮਿਲੂ ਕੱਲ੍ਹ ਨੂੰ। ਜਦੋਂ ਹਜੇ ਤੱਕ ਕੱਲ੍ਹ ਨੂੰ ਲੋਕਰ ਖੁੱਲ੍ਹਣੇ ਨੇ ਨਾ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਹਜੇ ਲੋਕਰ ਖੁੱਲ੍ਹਣੇ ਨੇ। ਲੋਕਰ ਵੀ ਕੋਈ ਇਹ ਨਹੀਂ ਹੈਗਾ ਕਿ ਕੋਈ ਪੰਜ ਸੱਤ ਨੇ, ਕਿਹਾ ਜਾ ਰਿਹਾ ਕੋਈ ਪੰਦਰਾਂ ਤੋਂ ਵੀਹ ਦੇ ਵਿਚਕਾਰ ਲੋਕਰ ਨੇ। ਕਿੰਨੇ ਹੁੰਦੇ ਆ, ਕੋਈ ਉਹ ਸਤਾਰਾਂ ਹੁੰਦੇ ਆ, ਅਠਾਰਾਂ ਹੁੰਦੇ ਆ, ਉੱਨੀ ਹੁੰਦੇ ਆ, ਇਹ ਤਾਂ ਬਾਅਦ ਦੀਆਂ ਗੱਲਾਂ ਕਿ ਉਹ ਬਾਈ ਤੇਈ ਹੁੰਦੇ ਆ, ਕਿੰਨੇ ਹੁੰਦੇ ਆ, ਪਰ ਪੰਦਰਾਂ ਵੀਹ ਦੇ ਕਰੀਬ ਲੋਕਰ ਹੈਗੇ ਨੇ ਜਿਹੜੇ ਵੱਖ-ਵੱਖ ਲੋਕਾਂ ਦੇ ਨਾਂ ਤੇ ਲਏ ਹੋਏ ਨੇ ਬੈਂਕਾਂ ਦੇ ਵਿੱਚ। ਉਹਨਾਂ ਲੋਕਾਂ ਨੂੰ ਵੀ ਫੋਨ ਖੜਕ ਗਏ ਨੇ, ਉਹਨਾਂ ਲੋਕਾਂ ਨੂੰ ਵੀ ਬੁਲਾ ਲਿਆ ਵੀ ਫਲਾਨੀ ਤਰੀਕ ਨੂੰ ਭਾਈ ਆਹ ਬ੍ਰਾਂਚ 'ਚ ਆ ਜਿਓ ਜਿੱਥੇ ਇੱਥੇ ਤੁਹਾਡਾ ਲੋਕਰ ਹੈ, ਉਹਦੇ ਦੇਖਾਂਗੇ ਫਿਰ ਕੀ ਭਾਅ ਵਿਕਦੀ ਹੈ, ਦੇਖਾਂਗਾ ਹੋਊਗਾ ਉਸ ਦਿਨ ਕਿ ਕਿੰਨੀ ਅਮਾਉਂਟ ਨਿਕਲਦੀ ਹੈਗੀ।
ਆਖਰੀ ਸਵਾਲ ਹੈ ਮਨਦੀਪ, ਜੇ ਗੱਲ ਕੀਤੀ ਜਾਵੇ DIG ਭੁੱਲਰ ਦੀ, ਪੂਰੇ ਲੰਬੇ ਸਫ਼ਰ ਦੀ ਗੱਲ ਕੀਤੀ ਜਾਵੇ ਤਾਂ ਇਸ ਸਫ਼ਰ ਦੇ ਵਿੱਚ ਕਿੰਨੀਆਂ ਸ਼ਿਕਾਇਤਾਂ DIG Harcharan Singh Bhullar ਦੇ ਖਿਲਾਫ ਆਈਆਂ? ਇੱਕ ਵੀ ਬੰਨੇ ਨਹੀਂ ਲੱਗੀ, ਪਰੰਤੂ ਸੀਬੀਆਈ ਦੇ ਅੜਿੱਕੇ ਅਜਿਹੇ ਚੜੇ ਕਿ ਹੁਣ ਮੁਸ਼ਕਲਾਂ ਤੇ ਮੁਸ਼ਕਲਾਂ ਹੀ ਜਿਹੜੀਆਂ ਨੇ ਖੜੀਆਂ ਹੋ ਰਹੀਆਂ।
ਗੱਲ ਉਹੀ ਹੈ ਨਾ ਚਰਨਜੀਤ, ਜਦੋਂ ਹੁਣ ਇਹੋ ਜਿਹਾ ਮਾਮਲਾ ਹੁੰਦਾ ਹੈਗਾ, ਪਹਿਲੀ ਗੱਲ ਤਾਂ ਦੇਖੋ ਇਹ ਚੀਜ਼ ਹੁੰਦੀ ਹੈ ਕਿ ਇੱਕ ਤਾਂ ਸਟੇਟ ਦੀ ਏਜੰਸੀ ਨੇ ਦੇਖਣਾ ਹੁੰਦਾ ਸਾਰਾ ਕੁਝ, ਇੱਕ ਹੁੰਦਾ ਭਾਰਤ ਦੀ ਏਜੰਸੀ ਨੇ ਦੇਖਣਾ ਹੋਵੇ, ਸਟੇਟ ਤੋਂ ਬਾਹਰਲੀ ਏਜੰਸੀ ਨੇ। ਤਾਂ ਜੋ ਸਟੇਟ ਤੋਂ ਬਾਹਰਲੀ ਏਜੰਸੀ ਹੈ ਉਹ ਤਾਂ ਫਿਰ ਪੱਕੇ ਪੈਰੀਂ ਹੱਥ ਪਾਊ। ਕਈ ਵਾਰ ਇਹ ਹੁੰਦਾ ਨਾ ਕਿ ਬਹੁਤ ਸਾਰੇ ਆਪਣੇ ਆਮ ਧਾਰਾਵਾਂ ਨੇ ਕਿ ਜੀ ਆਪਸ ਵਿੱਚ ਸੈਟਿੰਗ ਕਰ ਲਈ ਹੋਊ ਜੀ, ਆਪਣੇ ਇੱਕ ਦੂਜੇ ਨੂੰ ਬਚਾ ਲੈਂਦੇ ਨੇ, ਇਹ ਗੱਲਾਂ ਚੱਲਦੀਆਂ ਰਹਿੰਦੀਆਂ ਨੇ। ਪਰ ਜੇ ਗੱਲ ਕਰੀ ਜਾਵੇ ਤਾਂ ਜਦੋਂ ਇਹ ਡੀਐਸਪੀ ਅਹੁਦੇ ਤੇ ਆਪ ਆਉਂਦੇ ਨੇ ਔਰ ਉਸ ਤੋਂ ਬਾਅਦ ਡਾਇਰੈਕਟ ਡੀਐਸਪੀ ਅਹੁਦੇ ਤੇ ਭਰਤੀ ਹੁੰਦੇ ਨੇ, ਇਹਨਾਂ ਦੇ ਫਾਦਰ ਮਹਿਲ ਸਿੰਘ ਜਿਹੜੇ ਕਿ ਹਾਲਾਂਕਿ ਇਹਨਾਂ ਦੇ ਫਾਦਰ ਦਾ ਰੁਤਬਾ ਵਧੀਆ ਸੀ, ਇਹਨਾਂ ਦੇ ਫਾਦਰ ਦਾ ਜਿਹੜਾ ਵਿਹਾਰ ਵੀ ਵਧੀਆ ਸੀ, ਉਹਨਾਂ ਨੇ ਬਹੁਤ ਸਾਰੇ ਕੰਮ ਵੀ ਚੰਗੇ ਕੀਤੇ ਨੇ, ਇਹੋ ਜਿਹੀ ਗੱਲ ਨਹੀਂ ਹੈ। ਪਰ ਉਹਨਾਂ ਨੇ ਡੀਐਸਪੀ ਜਦੋਂ ਭਰਤੀ ਕੀਤਾ ਭੁੱਲਰ ਹੋਣਾ ਨੂੰ, ਹਾਲਾਂਕਿ ਤੁਸੀਂ ਗੱਲ ਇਹ ਵੀ ਦੇਖੋ ਕਿ ਇਹਨਾਂ ਦੀ ਰਿਟਾਇਰਮੈਂਟ ਦੇ ਵਿੱਚ ਕੁਝ ਮੈਨੂੰ ਲੱਗਦਾ ਕਿ ਅਗਲੇ ਸਾਲ ਇਹਨਾਂ ਨੇ ਰਿਟਾਇਰ ਹੋ ਜਾਣਾ, ਅਗਲੇ ਸਾਲ ਇਹਨਾਂ ਨੇ ਰਿਟਾਇਰ ਹੋ ਜਾਣਾ। ਇੱਕ ਹੋਰ ਆਈਪੀਐਸ ਨੇ ਔਰ ਇੱਕ ਇਹ ਨੇ, ਇਹ ਦੋ ਆਈਪੀਐਸਾਂ ਦੇ ਵਿਚਕਾਰ ਜਿਹੜਾ ਰਿਟਾਇਰਮੈਂਟ ਦਾ ਟਾਈਮ ਹੈ ਉਹ ਪੰਦਰਾਂ ਵੀਹ ਦਿਨ ਮਹੀਨੇ ਕੁ ਦਾ ਹੀ ਫਰਕ ਹੈਗਾ। ਇਹਨਾਂ ਨੇ ਰਿਟਾਇਰ ਹੋ ਜਾਣਾ ਸੀ ਅਗਲੇ ਸਾਲ ਹੀ। ਪਰ ਤੁਸੀਂ ਦੇਖੋ ਕਿ ਬੰਦਾ ਇਹੀ ਸੋਚ ਲੈਂਦਾ ਕਿ ਠੀਕ ਹੈ, ਮੈਂ ਪਹਿਲਾਂ ਕੁਛ ਮਰਜ਼ੀ ਕਰਿਆ ਹੋਵੇ, ਬੰਦਾ ਸੋਚ ਲੈਂਦਾ ਕਿ ਭਾਈ ਮੇਰਾ ਇੱਕ ਸਾਲ ਰਹਿ ਗਿਆ, ਮੈਂ ਆਪਦਾ ਇਹ ਲੋਕਾਂ ਨੇ ਸਮਰਪਿਤ ਹੋਣਾ ਹੈਗਾ ਇੱਕ ਸਾਲ, ਮੈਂ ਇੱਕ ਸਾਲ ਲੋਕਾਂ ਨੂੰ ਨਿਆਂ ਦੇਣਾ, ਠੀਕ ਹੈ, ਮੈਂ ਆਪਦੀ, ਹਾਲਾਂਕਿ ਉਹ ਵੀ ਕੋਈ ਜਸਟੀਫਿਕੇਸ਼ਨ ਨਹੀਂ ਕਿ ਤੁਸੀਂ ਬਾਕੀ ਆਪਦੀ ਜਿੰਨਾ ਤੁਹਾਡਾ ਟੈਨਿਓਰ ਰਿਹਾ ਤੁਸੀਂ ਉਹਦੇ ਵਿੱਚ ਲੋਕਾਂ ਤੋਂ ਰੁਪਏ ਲੈਂਦੇ ਰਹੋ, ਉਹ ਗੱਲਾਂ ਵੀ ਨਹੀਂ, ਪਰ ਬੰਦਾ ਵੈਸੇ ਮਾੜਾ ਮੋਟਾ ਹੀ ਕੁਛ ਸੋਚ ਲੈਂਦਾ ਹੈਗਾ। ਹੁਣ ਤੁਸੀਂ ਦੇਖੋ ਜਦੋਂ ਰਿਟਾਇਰਮੈਂਟ ਹੋਣੀ ਸੀ ਉਦੋਂ ਆਹ ਚੀਜ਼ ਆ ਗਈ, ਉਦੋਂ ਆਹ ਧੱਬਾ ਲੱਗ ਗਿਆ। ਹਾਲਾਂਕਿ ਹੁਣ ਇੱਕ ਹੋਰ ਗੱਲ ਵੀ ਇਸ ਦੇ ਵਿੱਚ ਚੱਲ ਰਹੀ ਸੀ ਕਿ ਸੀਬੀਆਈ ਚਲਾਨ ਪੇਸ਼ ਕਰਦੀ ਹੁੰਦੀ ਹੈ, ਸੱਠ ਦਿਨਾਂ ਦੇ ਵਿੱਚ ਵਿੱਚ ਚਲਾਨ ਪੇਸ਼ ਕਰਨਾ ਹੁੰਦਾ, ਸੱਠ ਦਿਨਾਂ ਦੇ ਬਾਅਦ ਜਿਹੜਾ ਚਲਾਨ ਆ ਉਹ ਪੇਸ਼ ਕਰਨਾ ਹੁੰਦਾ ਸੀਬੀਆਈ ਨੇ। ਪਰ ਅਜਿਹੇ ਜਦੋਂ ਮਾਮਲੇ ਆਉਂਦੇ ਆ ਤਾਂ ਇਹ ਵੀ ਕਿਹਾ ਜਾ ਰਿਹਾ ਕਿ ਉਹ ਸੱਠ ਦਿਨਾਂ ਤੋਂ ਬਾਅਦ ਵੀ ਚਲਾਨ ਪੇਸ਼ ਕਰ ਸਕਦੀ ਹੈ ਸੀਬੀਆਈ, ਕਿਉਂਕਿ ਜਿਹੜਾ ਇਹ ਚਲਾਨ ਜਦੋਂ ਪੇਸ਼ ਹੋਊਗਾ ਉਦੋਂ ਜਿਹੜੇ ਭੁੱਲਰ ਨੇ ਉਹ ਆਪਣੀ ਜ਼ਮਾਨਤ ਅਰਜ਼ੀ ਲਾ ਸਕਦੇ ਨੇ ਜੋ ਚਲਾਨ ਪੇਸ਼ ਹੋ ਗਿਆ। ਤਾਂ ਹੁਣ ਗੱਲ ਇਹ ਹੈ ਕਿ ਉਸ ਤੋਂ ਪਹਿਲਾਂ ਪਹਿਲਾਂ ਇੱਕ ਹੋਰ ਕੇਸ ਜੇ ਪੈ ਗਿਆ, ਜਿਵੇਂ ਬਹੁਤ ਸਾਰੇ ਲੀਡਰਾਂ ਨੂੰ ਹੁੰਦਾ ਜਿੱਦੇ ਜ਼ਮਾਨਤ ਹੋਣੀ ਹੁੰਦੀ ਹੈ ਉਹਦੇ ਇੱਕ ਹੋਰ ਕੇਸ ਪੈ ਜਾਂਦਾ, ਫਿਰ ਉਹ ਜ਼ਮਾਨਤ ਟਲ ਜਾਂਦੀ ਹੈ।
ਜਿਵੇਂ ਈਡੀ ਦੀ ਐਂਟਰੀ ਬਾਈ ਡਿਫਾਲਟ ਹੋਈ ਚੁੱਕੀ ਹੈ।
ਬਿਲਕੁਲ, ਕੋਈ ਵੀ ਕੇਸ ਪੈ ਸਕਦਾ ਉਦੋਂ। ਇਹ ਸਾਰਾ ਕੁਝ ਤਾਂ ਫਿਰ ਅੱਗੇ ਚੱਲੀ ਜਾਊਗਾ ਨਾ ਲੜੀਵਾਰ। ਸੱਠ ਦਿਨਾਂ ਬਾਅਦ ਇਹ ਤਾਂ ਸੀਬੀਆਈ ਨੂੰ ਵੀ ਪਤਾ ਹੈ ਕਿ ਸੱਠ ਦਿਨਾਂ ਬਾਅਦ ਭਾਈ ਉਹ ਆਪਦੀ ਜ਼ਮਾਨਤ ਅਰਜ਼ੀ ਲਾ ਸਕਦਾ ਤੇ ਉਹਨੂੰ ਜ਼ਮਾਨਤ ਵੀ ਮਿਲ ਸਕਦੀ ਹੈ ਕੇਸ ਦੇ ਵਿੱਚ ਜੋ ਚਲਾਨ ਪੇਸ਼ ਹੋ ਗਿਆ। ਪਰ ਇਹ ਨਾਲ ਨਾਲ ਚੀਜ਼ਾਂ ਚੱਲਣਗੀਆਂ ਕਿ ਹੁਣ ਉਹ ਕਿਹੜਾ ਹੋਰ ਜਿਹੜਾ ਆਪਦਾ ਕਿਹੜਾ ਹੋਰ ਕੇਸ ਉਹਨਾਂ ਦੇ ਉੱਪਰ ਪੈਂਦਾ, ਜਿਵੇਂ ਡੀਏ ਦਾ ਆਪਾਂ ਕਿਹਾ, ਡੀਏ ਦਾ ਕੇਸ ਵੀ ਤਿਆਰੀ ਹੈ ਲਗਾਤਾਰ, ਇੱਕ ਐਫ ਆਈ ਆਰ ਸਮਰਾਲੇ ਦੇ ਵਿੱਚ ਹੋ ਗਈ ਹੈ, ਉੱਥੋਂ ਵੀ ਕਿਹਾ ਜਾ ਰਿਹਾ ਇਹਨਾਂ ਦਾ ਫਾਰਮ ਹਾਊਸ ਆ ਸਮਰਾਲੇ ਦੇ ਵਿੱਚ, ਬਹੁਤ ਵੱਡਾ ਫਾਰਮ ਹਾਊਸ ਹੈ ਔਰ ਉਹ farm house cum marriage palace ਹੈ, ਉੱਥੋਂ ਬਹੁਤ ਸਾਰੀ ਮਹਿੰਗੀ ਸ਼ਰਾਬ ਵੀ ਬਰਾਮਦ ਹੋਈ ਅੱਜ। ਤਾਂ ਇਹ ਸਾਰੀਆਂ ਜਿੰਨੇ ਟਿਕਾਣੇ ਨੇ ਬਹੁਤ ਸਾਰੇ ਇਹੋ ਜਿਹੇ ਏਰੀਆ ਦੇ ਵਿੱਚ ਨੇ ਇਹਨਾਂ ਦੀਆਂ ਪ੍ਰਾਪਰਟੀਆਂ। ਇਆਲੀ ਪਿੰਡ ਦੇ ਵਿੱਚ, ਇਆਲੀ ਪਿੰਡ ਦੇਖੋ ਕਿੰਨਾ ਪੌਸ਼ ਪਿੰਡ ਬਣਿਆ ਪਿਆ ਅੱਜ, ਤੁਸੀਂ ਲੁਧਿਆਣੇ 'ਚ ਜਾ ਕੇ ਦੇਖੋ, ਉੱਥੇ ਵੀ ਇਹਨਾਂ ਦੀਆਂ ਪ੍ਰਾਪਰਟੀਆਂ ਨੇ, ਔਰ ਪਟਿਆਲੇ ਇਹਨਾਂ ਦੀਆਂ ਪ੍ਰਾਪਰਟੀਆਂ, ਮੋਹਾਲੀ ਦੇ ਵਿੱਚ ਤਾਂ ਹੈਗੀਆਂ ਹੈਗੀਆਂ, ਚੰਡੀਗੜ੍ਹ ਦੇ ਵਿੱਚ ਇੱਕ ਦੋ ਫਲੈਟ ਨੇ, ਇੱਕ ਦੋ ਪ੍ਰਾਪਰਟੀਆਂ ਹੋਰ ਨੇ, ਘਰ ਹੈ। ਇਹ ਸਾਰਾ ਕੁਝ ਕਰੋੜਾਂ ਦੀ ਪ੍ਰਾਪਰਟੀ ਜਿਹੜੀ ਇਹਨਾਂ ਦੀ ਹੈਗੀ ਹੈ। ਪਰ ਹੁਣ ਸਭ ਤੋਂ ਵੱਡੀ ਗੱਲ ਟਿਕੀ ਹੋਈ ਹੈ ਇਲੈਕਟ੍ਰੋਨਿਕ ਡਿਵਾਈਸ ਦੇ ਉੱਪਰ, ਕਾਲ ਡਿਟੇਲਾਂ ਦੇ ਉੱਪਰ, ਲੋਕਰਾਂ ਦੇ ਉੱਪਰ ਤੇ ਇੱਕ ਡਾਇਰੀ ਦੇ ਉੱਪਰ। ਜਦੋਂ ਇਹਨਾਂ ਚੀਜ਼ਾਂ ਦਾ ਭਾਂਡਾ ਫੁੱਟੂਗਾ ਤਾਂ ਫਿਰ ਉਹ ਕਿੰਨਾ ਕਿੰਨਾ ਨੂੰ ਭੁਗਤਣਾ ਪਊਗਾ, ਕਿੰਨਾ ਕਿੰਨਾ ਦੇ ਉੱਪਰ ਉਹ ਗਾਜ ਡਿੱਗਦੀ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਊਗਾ।